ਬਹਾਲ ਕਰਨ ਵਾਸਤੇ ਔਰ ਖਾਸ ਕਰ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪੁਲਿਸ ਉਸ ਇਲਾਕੇ ਦੇ ਵਿੱਚ, ਜਿਹੜੀ ਏਅਰਬੇਸ ਦਾ ਇਲਾਕਾ ਹੈ, ਜਿੱਥੇ ਸਰਚ ਕੀਤੀ ਜਾ ਰਹੀ ਸੀ ਸਵੇਰ ਤੋਂ ਔਰ ਅੱਗੇ ਵੀ ਜਿਹੜੀ ਹੈ ਪੁਲਿਸ ਲਗਾਤਾਰ ਸਰਚ ਕਰਦੀ ਰਹੇਗੀ ਔਰ ਪਿੱਛੇ ਵੀ ਕਰਦੀ ਆ ਰਹੀ ਸੀ, ਉਸ ਚੀਜ਼ ਨੂੰ ਖਾਸ ਕਰ ਧਿਆਨ ਨਾਲ ਪੁਲਿਸ ਨੇ ਨਾਕਾਬੰਦੀ ਕੀਤੀ ਹੋਈ ਹੈ। ਔਰ ਜਿਸ ਤਰ੍ਹਾਂ ਕਿ ਹੁਣ ਇਸ ਵੇਲੇ ਸਾਇਰਨ ਦੀ ਆਵਾਜ਼ਾਂ ਆ ਰਹੀਆਂ, ਉਸ ਚੀਜ਼ ਨੂੰ ਲੈ ਕੇ ਉੱਥੇ ਨਾਕੇ ਤੇ ਜਿਹੜੇ ਲੋਕ ਹਨ ਉਹ ਲੋਕਾਂ ਨੂੰ ਸੁਚੇਤ ਕਰ ਰਹੇ ਨੇ।
ਜੀ ਮੁਕੇਸ਼, ਸਾਡੇ ਨਾਲ ਬਣੇ ਰਹੋ। ਇੱਕ ਵਾਰ ਦਰਸ਼ਕਾਂ ਦੇ ਨਾਲ ਦੁਬਾਰਾ ਅਪਡੇਟ ਜਿਹੜੀ ਹੈ ਉਹ ਸਾਂਝੀ ਕਰ ਦਿੰਦੇ ਆ। ਭਾਰਤ ਨੇ ਪਾਕਿਸਤਾਨ ਦਾ ਹਮਲਾ ਨਾਕਾਮ ਕਰ ਦਿੱਤਾ ਹੈ, ਪਰ ਇਹਤਿਆਤਨ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ ਹੈ। ਤਾਂ ਭਾਰਤ ਨੇ ਪਾਕਿਸਤਾਨ ਦਾ ਹਮਲਾ ਨਾਕਾਮ ਕੀਤਾ ਹੈ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਕੀਤਾ ਗਿਆ ਹੈ। ਇਹਤਿਆਤਨ ਇਹ ਕਦਮ ਜਿਹੜੇ ਨੇ ਉਹ ਚੁੱਕੇ ਗਏ ਨੇ। ਗੁਰਦਾਸਪੁਰ ਦੇ ਵਿੱਚ ਵੀ ਬਲੈਕਆਊਟ ਕਰ ਦਿੱਤਾ ਗਿਆ, ਜਲੰਧਰ ਦੇ ਵਿੱਚ ਵੀ ਬਲੈਕਆਊਟ ਕਰ ਦਿੱਤਾ ਗਿਆ, ਪਠਾਨਕੋਟ ਦੇ ਵਿੱਚ ਵੀ ਬਲੈਕਆਊਟ ਕੀਤਾ ਗਿਆ ਹੈ। ਪਠਾਨਕੋਟ ਏਅਰ ਬੇਸ ਦੇ ਉੱਤੇ ਸਾਇਰਨ ਵਜਾਇਆ ਗਿਆ ਹੈ ਇਹਤਿਆਤਨ, ਤਾਂ ਜੋ ਅਲਰਟ ਜਿਹੜਾ ਹੈ, ਖਤਰੇ ਦੀ ਘੰਟੀ ਉਹ ਵਜਾਈ ਗਈ ਹੈ। ਪਠਾਨਕੋਟ ਸ਼ਹਿਰ ਪੂਰੇ ਤਰੀਕੇ ਦੇ ਨਾਲ ਸੁਰੱਖਿਅਤ ਹੈ, ਕਿਉਂਕਿ ਸੁਰੱਖਿਆ ਫੋਰਸਸ ਪੂਰੇ ਤਰੀਕੇ ਦੇ ਨਾਲ ਤਿਆਰ ਬਰ ਤਿਆਰ। ਅੰਮ੍ਰਿਤਸਰ ਦੇ ਵਿੱਚ ਵੀ ਬਲੈਕਆਊਟ ਕਰ ਦਿੱਤਾ ਗਿਆ ਹੈ। ਇਹ ਪੰਜਾਬ ਦੇ ਸਰਹੱਦੀ ਜ਼ਿਲ੍ਹੇ ਨੇ। ਫਿਰੋਜ਼ਪੁਰ ਦੇ ਵਿੱਚ ਵੀ ਬਲੈਕਆਊਟ ਕਰ ਦਿੱਤਾ ਗਿਆ, ਮੁਕੰਮਲ ਤੌਰ ਦੇ ਉੱਤੇ ਬਲੈਕਆਊਟ। ਫਿਰੋਜ਼ਪੁਰ ਪੰਜਾਬ ਦਾ ਸਰਹੱਦੀ ਜ਼ਿਲ੍ਹਾ, ਖਾਸ ਤੌਰ ਦੇ ਉੱਤੇ ਇੱਥੇ ਵੀ ਇਹਤਿਆਤਨ ਜਿਹੜੇ ਨੇ ਇਹ ਕਦਮ ਚੁੱਕੇ ਗਏ ਨੇ। ਜਲੰਧਰ ਦੇ ਵਿੱਚ ਵੀ ਬਲੈਕਆਊਟ ਕਰ ਦਿੱਤਾ ਗਿਆ ਹੈ। ਤਾਂ ਅਜਿਹੇ 'ਚ ਇਹਤਿਆਤਨ ਇਹ ਕਦਮ ਜਿਹੜੇ ਨੇ ਉਹ ਚੁੱਕੇ ਗਏ ਨੇ। ਪਠਾਨਕੋਟ ਏਅਰ ਬੇਸ ਨੂੰ ਵੀ ਪੂਰੇ ਤਰੀਕੇ ਦੇ ਨਾਲ ਜਿਹੜਾ ਉਹ ਸੁਰੱਖਿਅਤ ਰੱਖਿਆ ਹੋਇਆ ਹੈ। ਪਾਕਿਸਤਾਨ ਦੇ ਵੱਲੋਂ ਇਹ ਹਮਲਾ ਜਿਹੜਾ ਉਹ ਕੀਤਾ ਗਿਆ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਕੀਤਾ ਗਿਆ ਹੈ, ਅੰਮ੍ਰਿਤਸਰ ਦੇ ਵਿੱਚ ਵੀ ਬਲੈਕਆਊਟ, ਤਾਂ ਜੰਮੂ ਦੇ ਵਿੱਚ ਕਈ ਥਾਵਾਂ ਦੇ ਉੱਤੇ ਬਲੈਕਆਊਟ ਕੀਤਾ ਗਿਆ। ਪਾਕਿਸਤਾਨ ਦੇ ਵੱਲੋਂ ਡਰੋਨ ਦੇ ਜ਼ਰੀਏ ਟਾਰਗੇਟ ਕੀਤਾ ਗਿਆ ਸੀ। ਪਠਾਨਕੋਟ ਏਅਰ ਬੇਸ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ। ਪੂਰੇ ਤਰੀਕੇ ਦੇ ਨਾਲ ਪਠਾਨਕੋਟ ਏਅਰ ਬੇਸ ਸੁਰੱਖਿਅਤ ਹੈ। ਪਾਕਿਸਤਾਨ ਦੇ ਵੱਲੋਂ ਡਰੋਨ ਦੇ ਜ਼ਰੀਏ ਟਾਰਗੇਟ ਕੀਤਾ ਗਿਆ ਸੀ, ਪਰ ਪਾਕਿਸਤਾਨ ਆਪਣੇ ਮਨਸੂਬਿਆਂ ਦੇ ਵਿੱਚ ਕਾਮਯਾਬ ਨਹੀਂ ਹੋ ਪਾਇਆ। ਪਠਾਨਕੋਟ ਏਅਰ ਬੇਸ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਿਆ, ਪੂਰੇ ਤਰੀਕੇ ਦੇ ਨਾਲ ਸੁਰੱਖਿਅਤ ਹੈ। ਤਾਂ ਭਾਰਤ ਦੀਆਂ ਸੁਰੱਖਿਆ ਫੋਰਸਸ ਤਿਆਰ ਬਰ ਤਿਆਰ, ਪਾਕਿਸਤਾਨ ਦੀ ਹਰ ਕਾਰਵਾਈ ਦਾ ਮੂੰਹ ਤੋੜਵਾਂ ਜਵਾਬ ਤੇ ਪਠਾਨਕੋਟ ਏਅਰ ਬੇਸ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਿਆ, ਪੂਰੇ ਤਰੀਕੇ ਦੇ ਨਾਲ ਸੁਰੱਖਿਅਤ ਹੈ। ਇਹਤਿਆਤਨ ਬਲੈਕਆਊਟ ਜ਼ਰੂਰ ਕਰ ਦਿੱਤਾ ਗਿਆ ਹੈ। ਕਈ ਤਰ੍ਹਾਂ ਦੀਆਂ ਡਾਇਰੈਕਸ਼ਨ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਜਾ ਰਹੀਆਂ ਨੇ। ਪਠਾਨਕੋਟ ਏਅਰ ਬੇਸ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਿਆ, ਪੂਰੇ ਤਰੀਕੇ ਦੇ ਨਾਲ ਪਠਾਨਕੋਟ ਏਅਰ ਬੇਸ ਸੁਰੱਖਿਅਤ ਹੈ। ਤਾਂ ਅਜਿਹੇ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਡਰੋਨ ਦੇ ਜ਼ਰੀਏ ਟਾਰਗੇਟ ਕੀਤਾ ਗਿਆ ਸੀ, ਪਰ ਆਪਣੇ ਮਨਸੂਬਿਆਂ ਦੇ ਵਿੱਚ ਨਾਪਾਕ ਕਾਮਯਾਬ ਨਹੀਂ ਹੋ ਸਕਿਆ। ਭਾਰਤ ਦੇ ਵੱਲੋਂ ਮੂੰਹ ਤੋੜਵਾਂ ਜਵਾਬ, ਭਾਰਤੀ ਡਿਫੈਂਸ ਸਿਸਟਮ ਪੂਰੇ ਤਰੀਕੇ ਦੇ ਨਾਲ ਐਕਟਿਵ, ਜੰਮੂ ਤੋਂ ਲੈ ਕੇ ਪੰਜਾਬ ਤੱਕ ਪੂਰੇ ਤਰੀਕੇ ਦੇ ਨਾਲ ਐਕਟਿਵ। ਖਾਸ ਤੌਰ ਦੇ ਉੱਤੇ ਬਾਰਡਰ ਦੇ ਨਾਲ ਜੁੜੇ ਹੋਏ ਜ਼ਿਲ੍ਹੇ, ਉਹਨਾਂ ਦੇ ਨਾਲ ਜੁੜੇ ਹੋਏ ਪਿੰਡਾਂ ਦੇ ਵਿੱਚ ਸੁਰੱਖਿਆ ਫੋਰਸਿਸ ਪੂਰੇ ਤਰੀਕੇ ਦੇ ਨਾਲ ਤਿਆਰ ਬਰ ਤਿਆਰ ਨੇ। ਗੁਰਦਾਸਪੁਰ ਅਤੇ ਪਠਾਨਕੋਟ ਦੇ ਵਿੱਚ ਬਲੈਕਆਊਟ ਤੇ ਤਸਵੀਰਾਂ ਜੰਮੂ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਵੇਂ ਹੀ ਮਿਜ਼ਾਈਲਾਂ ਐਂਟਰ ਕਰਦੀਆਂ ਨੇ ਭਾਰਤੀ ਖੇਤਰ ਦੇ ਵਿੱਚ, ਤਾਂ ਭਾਰਤ ਦਾ ਡਿਫੈਂਸ ਸਿਸਟਮ ਪੂਰੇ ਤਰੀਕੇ ਦੇ ਨਾਲ ਇਹਨਾਂ ਨੂੰ ਨਸ਼ਟ ਕਰ ਦਿੰਦਾ ਹੈ। ਕਿਸੇ ਵੀ ਤਰੀਕੇ ਦੇ ਨੁਕਸਾਨ ਦੀ ਜਿਹੜੀ ਖਬਰ ਨਹੀਂ। ਹੁਸ਼ਿਆਰਪੁਰ ਦੇ ਵਿੱਚ ਇਸ ਵਕਤ ਕਿਸ ਤਰੀਕੇ ਦੇ ਨਾਲ ਹਾਲਾਤ ਨੇ, ਸਾਡੇ ਸਹਿਯੋਗੀ ਯੋਗੇਸ਼ ਜੁੜੇ ਹੋਏ ਨੇ। ਯੋਗੇਸ਼, ਪਠਾਨਕੋਟ ਦੇ ਵਿੱਚ ਇਹਤਿਆਤਨ ਕਈ ਕਦਮ ਚੁੱਕੇ ਨੇ, ਜੰਮੂ ਦੇ ਵਿੱਚ ਵੀ ਤੇ ਉਸੇ ਤਰੀਕੇ ਦੇ ਨਾਲ ਹੁਸ਼ਿਆਰਪੁਰ ਦੇ ਵਿੱਚ ਵੀ। ਇਸ ਵਕਤ ਦੀ ਕੀ ਤਸਵੀਰ ਹੈ, ਕੀ ਅਪਡੇਟ ਹੈ?
ਜੀ ਅਮਨ, ਜਿਹੜੀਆਂ ਐਕਸਕਲੂਸਿਵ ਵੀਡੀਓਜ਼ ਸਾਡੇ ਦਰਸ਼ਕ ਦੇਖ ਰਹੇ ਹਨ, ਉਹ ਤਸਵੀਰਾਂ ਦੇਖਣ ਯੋਗ ਹਨ ਕਿ ਉੱਚੀ ਬਸੀ ਦੇ ਵਿੱਚ ਜਿਹੜਾ ਇੱਕ ਪੈਨਿਕ ਦਾ ਮਾਹੌਲ ਬਣਿਆ ਹੈ, ਉਹ ਕਿਵੇਂ ਦੀਆਂ ਤਸਵੀਰਾਂ ਉੱਥੇ ਦੇ ਲੋਕਾਂ ਵੱਲੋਂ ਜਿਹੜੀਆਂ ਵੀਡੀਓ ਰਿਕਾਰਡ ਕੀਤੀਆਂ ਗਈਆਂ ਹਨ, ਉਹਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਅਸਮਾਨ ਦੇ ਵਿੱਚ ਕਿਵੇਂ ਇੱਕ ਮਿਜ਼ਾਈਲ ਨੁਮਾ ਚੀਜ਼ਾਂ ਦਿਖਾਈ ਦੇ ਰਹੀਆਂ ਹਨ।
ਜੀ ਹੂੰ
ਤਿੰਨ ਤਿੰਨ, ਚਾਰ ਚਾਰ, ਛੇ ਛੇ ਇਕੱਠੀਆਂ ਇੱਕ ਝੁੰਡ ਨੁਮਾ ਚੀਜ਼ਾਂ ਦਿਖਾਈ ਦੇ ਰਹੀਆਂ ਹਨ। ਉਹ ਹਾਲਾਂਕਿ ਇਹਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਹਾਲੇ ਤੱਕ ਕਿ ਇਹ ਮਿਜ਼ਾਈਲਾਂ ਸੀ ਜਾਂ ਕੀ ਸੀਗਾ, ਪਰ ਤਸਵੀਰਾਂ ਜਿਹੜੀਆਂ ਹਨ ਉਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਇੱਕ ਅਲਰਟ ਜਾਰੀ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਹੁਸ਼ਿਆਰਪੁਰ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ ਹੈ।
ਹੂੰ
ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਹਾਲੇ ਵੀ ਕੋਈ ਇੱਕਾ ਦੁੱਕਾ ਦੁਕਾਨਦਾਰ ਹਨ ਜਿਹੜੇ ਕਿ ਇਸ ਬਲੈਕਆਊਟ ਨੂੰ ਤੋੜਦੇ ਨਜ਼ਰ ਆ ਰਹੇ ਹਨ ਜਾਂ ਇੱਕਾ ਦੁੱਕਾ ਵਾਹਨ ਹਨ ਜਿਹੜੇ ਘੁੰਮਦੇ ਨਜ਼ਰ ਆ ਰਹੇ ਹਨ, ਪਰ ਹੁਸ਼ਿਆਰਪੁਰ ਦੇ ਵਿੱਚ ਇਹਤਿਆਤਨ ਜਿਹੜਾ ਹੈ ਕਿਸੇ ਵੀ ਅਜਿਹੇ ਮਨਸੂਬੇ ਨੂੰ ਜਿਹੜਾ ਹੈ ਉਹ ਨਾਕਾਮ ਕਰਨ ਲਈ ਉਹ ਬਲੈਕਆਊਟ ਕਰ ਦਿੱਤਾ ਗਿਆ ਹੈ।
ਹੂੰ
ਜਿਵੇਂ ਕਿ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਬਾਰਡਰ ਦੇ ਲਾਗੇ ਜਿੰਨੇ ਵੀ ਏਰੀਆ ਹਨ, ਉਹਨਾਂ ਦੇ ਵਿੱਚ ਇਹਤਿਆਤਨ ਬਲੈਕਆਊਟ ਕੀਤਾ ਗਿਆ ਹੈ। ਉਸੇ ਦੇ ਚੱਲਦੇ ਜਦੋਂ ਤੋਂ ਇਹ ਅਜਿਹੀਆਂ ਖਬਰਾਂ ਸਾਹਮਣੇ ਆਈਆਂ ਹਨ ਕਿ ਦਸੂਹਾ ਦੇ ਕੋਟ ਫਤੂਹੀ ਵਿਖੇ ਅਤੇ ਹਲਕਾ ਮੁਕੇਰੀਆਂ ਦੇ ਉੱਚੀ ਬੱਸੀ ਵਿਖੇ ਕੁਝ ਅਜਿਹੀਆਂ ਚੀਜ਼ਾਂ ਦੇਖੀਆਂ ਗਈਆਂ ਹਨ ਜਿਨ੍ਹਾਂ ਨੂੰ ਕਿ ਲੋਕ ਇਹ ਕਹਿ ਰਹੇ ਹਨ ਕਿ ਇਹ ਮਿਜ਼ਾਈਲਾਂ ਹਨ ਅਤੇ ਇਹਨਾਂ ਨਾਲ ਹਮਲਾ ਕੀਤਾ ਗਿਆ ਹੈ।
ਹੂੰ
ਉਸ ਤੋਂ ਬਾਅਦ ਪ੍ਰੀਕਾਸ਼ਨ ਲਈ ਜਿਹੜਾ ਹੈ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਪੂਰਨ ਬਲੈਕਆਊਟ ਕਰ ਦਿੱਤਾ ਗਿਆ ਹੈ। ਇਸ ਵੇਲੇ ਤੁਸੀਂ ਹਰ ਪਾਸੇ ਹਨੇਰੇ ਦੀ ਕਾਲੀ ਚਾਦਰ ਦੇਖ ਰਹੇ ਹੋ ਕਿ ਹਾਲਾਂਕਿ ਕੁਝ ਇੱਕ ਦੁਕਾਨਦਾਰ ਕਹਿ ਸਕਦੇ ਹਾਂ ਜਾਂ ਕੁਝ ਇੱਕ ਰਾਹਗੀਰ ਕਹਿ ਸਕਦੇ ਹਾਂ ਕਿ ਜਿਹੜੇ ਹਾਲੇ ਚੱਲਦੇ ਨਜ਼ਰ ਆ ਰਹੇ ਹਨ, ਪਰ ਇਹਤਿਆਤਨ ਜਿਹੜਾ ਹੈ ਅਜਿਹੇ ਮਾਹੌਲ ਨੂੰ ਦੇਖਦੇ ਹੋਏ ਐਕਸਕਲੂਸਿਵ ਵੀਡੀਓ ਸਾਡੇ ਦਰਸ਼ਕ ਸਾਡੀ ਟੀਵੀ ਸਕਰੀਨ ਤੇ ਦੇਖ ਰਹੇ ਹਨ ਕਿ ਜਿਹੜੇ ਲੋਕ ਜਿਹੜੇ ਉੱਥੇ ਦੇ ਰਹਿਣ ਵਾਲੇ ਹਨ, ਉਹਨਾਂ ਨੇ ਅਸਮਾਨ ਦੀਆਂ ਵੀਡੀਓ ਬਣਾਈਆਂ ਹਨ ਅਤੇ ਉਹ ਹੁਣ ਲਗਾਤਾਰ ਸਾਡੇ ਦਰਸ਼ਕਾਂ ਦੇ ਸਾਹਮਣੇ ਆ ਰਹੀਆਂ ਹਨ।
ਜੀ
ਔਰ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਇੱਕ ਝੁੰਡਨੁਮਾ ਝੁੰਡ ਦੀ ਸੂਰਤ ਦੇ ਵਿੱਚ ਕੁਝ ਇੱਕ ਚੀਜ਼ਾਂ ਜਿਹੜੀਆਂ ਹਨ ਉਹ ਅੱਗੇ ਵਧਦੀਆਂ ਦਿਖਾਈ ਦੇ ਰਹੀਆਂ ਹਨ ਔਰ ਉਹਨਾਂ ਨੂੰ ਮਿਜ਼ਾਈਲਾਂ ਕਿਹਾ ਜਾ ਰਿਹਾ ਹੈ। ਹਾਲਾਂਕਿ ਕੋਈ ਅਧਿਕਾਰਿਕ ਪੁਸ਼ਟੀ ਨਹੀਂ ਹੈ, ਪਰ ਉੱਥੇ ਇਹੀ ਰੌਲਾ ਪਿਆ ਹੋਇਆ ਹੈ ਕਿ ਮਿਜ਼ਾਈਲ ਹਮਲੇ ਜਿਹੜੇ ਹਨ ਉਹ ਕੀਤੇ ਗਏ ਹਨ।
ਜੀ
ਕੋਟਫਤੂਹੀ ਵਿਖੇ ਜਿਹੜਾ ਇੱਕ ਸ਼ੈਲ ਡਿੱਗਿਆ ਹੈ, ਉਸ ਦੇ ਨਾਲ ਵੀ ਕੋਈ ਹਾਦਸਾ ਹੋਣ ਦੀ ਜਿਹੜੀ ਹੈ ਖਬਰ ਸਾਹਮਣੇ ਨਹੀਂ ਆਈ ਹੈ।
ਹੂੰ
ਜੇ ਜਿਵੇਂ ਕਿ ਤੁਸੀਂ ਵੀ ਬੋਲ ਰਹੇ ਹੋ ਕਿ ਜੇਕਰ ਅਜਿਹਾ ਕੋਈ ਪ੍ਰਯਾਸ ਕੀਤਾ ਗਿਆ ਹੈ ਤਾਂ ਇਹ ਕਿਹਾ ਜਾ ਸਕਦਾ ਹੈ ਕਿ ਜਿਹੜੀ ਭਾਰਤ ਵੱਲੋਂ ਉਹਨੂੰ ਨਾਕਾਮ ਕੀਤਾ ਗਿਆ ਹੈ, ਜਿਸ ਦੇ ਫਲਸਰੂਪ।
ਜੀ ਤਾਂ ਬਿਲਕੁਲ ਯੋਗੇਸ਼, ਤੁਸੀਂ ਸਾਡੇ ਨਾਲ ਬਣੇ ਰਹੋ। ਸਾਡੇ ਨਾਲ ਅੰਮ੍ਰਿਤਸਰ ਤੋਂ ਮਨਿੰਦਰ ਸਿੰਘ ਮੋਂਗਾ ਵੀ ਜੁੜੇ ਹੋਏ ਨੇ। ਤਾਂ ਮਨਿੰਦਰ, ਕੀ ਤਸਵੀਰ ਹੈ ਇਸ ਵਕਤ ਗੁਰੂ ਨਗਰੀ ਅੰਮ੍ਰਿਤਸਰ ਤੋਂ, ਕਿਸ ਤਰੀਕੇ ਦੇ ਨਾਲ ਕਦਮ ਜਿਹੜੇ ਨੇ ਉਹ ਚੁੱਕੇ ਜਾ ਰਹੇ ਨੇ, ਕੀ ਮਾਹੌਲ ਹੈ?
ਦੇਖੋ, ਜਦੋਂ ਦਾ ਇਹ ਜਾਣਕਾਰੀ ਆਈ ਸੀ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ 9 ਵਜੇ ਤੋਂ 5 ਵਜੇ ਤੱਕ ਦਾ ਬਲੈਕਆਊਟ ਅਨਾਉਂਸ ਕਰ ਦਿੱਤਾ ਗਿਆ ਹੈ, ਉਦੋਂ ਤੋਂ ਹੀ ਕਿਆਸਰਾਈਆਂ ਚਰਚਾਵਾਂ ਦਾ ਦੌਰ ਲਗਾਤਾਰ ਜਾਰੀ ਸੀ ਕਿ ਅੰਮ੍ਰਿਤਸਰ ਵਿਖੇ ਵੀ ਬਲੈਕਆਊਟ ਕੀਤਾ ਜਾ ਸਕਦਾ ਹੈ, ਕਿਉਂਕਿ ਅੰਮ੍ਰਿਤਸਰ 'ਚ ਵੀ ਬੀਤੀ ਦੇਰ ਰਾਤ ਮਿਜ਼ਾਈਲ ਅਟੈਕ ਹੋਇਆ ਸੀ।
ਜੀ ਜੀ
ਪਰ ਜਦੋਂ ਸ਼ਾਮ ਵੇਲੇ ਜੰਮੂ ਤੋਂ ਬਾਅਦ ਪਠਾਨਕੋਟ ਤੇ ਹਮਲਾ ਹੋਇਆ ਤਾਂ ਉਸ ਤੋਂ ਬਾਅਦ ਤੁਰੰਤ ਜਿਹੜਾ ਹੈ ਬਲੈਕਆਊਟ ਦਾ ਐਲਾਨ ਕੀਤਾ ਗਿਆ। 8:58 ਤੇ ਲੋਕ ਸੰਪਰਕ ਵਿਭਾਗ ਵੱਲੋਂ ਇਹ ਸੂਚਨਾ ਜਾਰੀ ਕੀਤੀ ਗਈ ਕਿ ਬਲੈਕਆਊਟ ਹੋਣ ਜਾ ਰਿਹਾ ਹੈ ਔਰ ਪੂਰੇ 9 ਵਜੇ ਹੀ ਗੁਰੂ ਨਗਰੀ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ।
ਹੂੰ
ਮੁਕੰਮਲ ਬਿਜਲੀ ਜਿਹੜੀ ਹੈ ਉਹ ਬੰਦ ਕਰ ਦਿੱਤੀ ਗਈ ਔਰ ਲੋਕ ਵੀ ਬੜੇ ਹੁਣ ਜਾਗਰੂਕ ਹੋ ਚੁੱਕੇ ਨੇ। ਕੁਝ ਦਿਨਾਂ ਤੋਂ ਲੋਕ ਖੁਦ ਵੀ ਆਪਣੇ ਘਰਾਂ ਦੀਆਂ ਲਾਈਟਾਂ ਬੰਦ ਕਰਕੇ ਇਸ ਵੇਲੇ ਮੁਕੰਮਲ ਤੌਰ ਤੇ ਹਨੇਰੇ ਦੇ ਵਿੱਚ ਬੈਠੇ ਨੇ।
ਹੂੰ ਜੀ
ਜੇਕਰ ਗਲੀ ਗੁਆਂਢ ਕਿਸੇ ਦੀ ਲਾਈਟ ਜਗ ਵੀ ਰਹੀ ਹੈ ਤਾਂ ਆਂਢ ਗੁਆਂਢ ਉਸ ਨੂੰ ਜਾ ਕੇ ਸਮਝਾਇਆ ਜਾ ਰਿਹਾ ਹੈ ਕਿ ਕਿਰਪਾ ਕਰਕੇ ਲਾਈਟ ਬੰਦ ਕਰੋ, ਕਿਉਂਕਿ ਲੋਕਾਂ ਦੇ ਵਿੱਚ ਤਣਾਅ ਹੈ, ਟੈਨਸ਼ਨ ਹੈ, ਕਿਉਂਕਿ ਜੋ ਹਾਲਾਤ ਬਣ ਚੁੱਕੇ ਨੇ ਉਹ ਚਿੰਤਾਜਨਕ ਨੇ।
ਹੂੰ
ਲੋਕਾਂ 'ਚ ਕਿਤੇ ਨਾ ਕਿਤੇ ਇਸ ਗੱਲ ਦਾ ਖੌਫ ਹੈ, ਜਿਸ ਤਰ੍ਹਾਂ ਦੇ ਰਾਤੀ ਮਿਜ਼ਾਈਲ ਅਟੈਕ ਪੰਜਾਬ ਦੇ 7 ਸ਼ਹਿਰਾਂ 'ਚ ਸੈਨਿਕ ਠਿਕਾਣਿਆਂ ਨੂੰ ਨਿਸ਼ਾਨਾ ਬਣਾ ਕੇ ਕੀਤੇ ਗਏ ਸੀ, ਉਸ ਦੇ ਨਾਲ ਕਿਤੇ ਨਾ ਕਿਤੇ ਹੁਣ ਲੋਕਾਂ ਦੇ ਮਨਾਂ ਵਿੱਚ ਚਿੰਤਾ ਬਣੀ ਹੈ, ਜਿਸ ਦੇ ਨਾਲ ਜੰਮੂ ਤੋਂ ਬਾਅਦ ਅੱਜ ਪਠਾਨਕੋਟ ਤੇ ਹਮਲਾ ਕੀਤਾ ਗਿਆ ਤਾਂ ਜ਼ਾਹਰ ਜਿਹੀ ਗੱਲ ਹੈ ਇਹ ਚਿੰਤਾ ਸੁਭਾਵਿਕ ਹੈ ਔਰ ਇਸ ਚਿੰਤਾ ਦੇ ਚਲਦਿਆਂ ਹੀ ਲੋਕ ਹੁਣ ਆਪਣੇ ਆਪ ਜਾਗਰੂਕ ਹੁੰਦਿਆਂ ਇਸ
ਹੂੰ ਮਨਿੰਦਰ, ਕਿਸੇ ਤਰੀਕੇ ਦੀ ਕੋਈ ਆਸਮਾਨ ਦੇ ਵਿੱਚ ਜਿਵੇਂ ਰਾਤ ਅੰਮ੍ਰਿਤਸਰ ਦੇ ਵਿੱਚ ਵਿਖਾਈ ਦਿੱਤਾ ਸੀ ਕੋਈ ਲਾਈਟ ਨੁਮਾ ਚੀਜ਼, ਕੋਈ ਧਮਾਕੇ ਦੀ ਆਵਾਜ਼ ਕਿਸੇ ਦੇ ਵੱਲੋਂ ਸੁਣਾਈ ਦਿੱਤੀ ਗਈ ਹੋਵੇ?
ਨਹੀਂ, ਹਲੇ ਤੱਕ ਅਮਨ ਦੇਖੋ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਵਾਪਰੀ ਹੈ, ਪਰ ਦੇਰ ਰਾਤ ਜੋ ਵਾਪਰੀ ਸੀ ਉਸ ਦਾ ਅਸਰ ਜਿਹੜਾ ਦੇਖਣ ਨੂੰ ਮਿਲ ਰਿਹਾ, ਲੋਕ ਖੌਫਜ਼ਦਾ ਨੇ।
ਹੂੰ
ਲੋਕ ਆਪਣੇ ਆਪ ਹੀ ਜੋ ਹੈ ਉਹ ਘਰ ਦੀਆਂ ਲਾਈਟਾਂ ਬੰਦ ਕਰਕੇ ਪੂਰੇ ਹਨੇਰੇ ਦੇ ਵਿੱਚ ਬੈਠੇ ਨੇ। ਹਾਲਾਂਕਿ ਬਿਨਾਂ ਸ਼ੱਕ ਇਹ ਗਰਮੀ ਬਹੁਤ ਜ਼ਿਆਦਾ ਔਰ ਇਸ ਦੇ ਵਿੱਚ ਏਸੀ ਜਾਂ ਕੂਲਰ ਤੋਂ ਬਿਨਾਂ ਰਹਿ ਪਾਣਾ ਵੀ ਸੰਭਵ ਨਹੀਂ ਹੈ, ਪਰ ਕਿਉਂਕਿ ਮਜਬੂਰੀ ਹੈ, ਕਿਉਂਕਿ ਜਾਨ ਸਭ ਤੋਂ ਪਹਿਲਾਂ ਆਪਣੀ ਸੁਰੱਖਿਆ ਯਕੀਨੀ ਬਣਾਉਣੀ ਲਾਜ਼ਮੀ ਹੈ, ਤਾਂ ਸੁਰੱਖਿਆ ਦੇ ਲਿਹਾਜ਼ ਨਾਲ ਹੁਣ ਬਲੈਕਆਊਟ ਦਾ ਆਰਡਰ ਹੈ।
ਬਿਲਕੁਲ ਹੂੰ
ਔਰ ਮੈਨੂੰ ਲੱਗਦਾ ਹੈ ਕਿ ਹਾਲਾਂਕਿ ਜੋ ਮੈਸੇਜ ਆਇਆ ਹੈ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਦੇ ਕੋਲੋਂ, ਉਸ ਦੇ ਵਿੱਚ ਸਿਰਫ ਇਹ ਕਿਹਾ ਗਿਆ ਕਿ ਬਲੈਕਆਊਟ ਕੀਤਾ ਜਾ ਰਿਹਾ ਹੈ, ਇਸ ਦੇ ਕੋਈ ਸਮਾਂ ਹੱਦ ਨਹੀਂ ਰੱਖੀ ਗਈ।
ਜੀ ਹੂੰ
ਜਿਸ ਤਰ੍ਹਾਂ ਗੁਰਦਾਸਪੁਰ 'ਚ ਦੁਪਹਿਰੇ ਅਨਾਉਂਸ ਕਰ ਦਿੱਤਾ ਗਿਆ ਸੀ ਕਿ 9 ਤੋਂ 5 ਵਜੇ ਤੱਕ ਬਲੈਕਆਊਟ ਹੈ, ਲਾਈਟਾਂ ਬੰਦ ਰੱਖੋ, ਜੇਕਰ ਇਨਵਰਟਰ ਜਨਰੇਟਰ ਹੈ ਤਾਂ ਨਾ ਚਲਾਓ, ਬਾਹਰ ਲਾਈਟ ਨਹੀਂ ਨਜ਼ਰ ਆਉਣੀ ਚਾਹੀਦੀ, ਜੇਕਰ ਤੁਸੀਂ ਡਰਾਈਵ ਕਰ ਰਹੇ ਹੋ ਤਾਂ ਤੁਰੰਤ ਆਪਣੀ ਗੱਡੀ ਸਾਈਡ ਤੇ ਲਾਓ, ਉਸ ਦੀਆਂ ਲਾਈਟਾਂ ਬੰਦ ਕਰੋ ਔਰ ਹਨੇਰੇ 'ਚ ਵੇਟ ਕਰੋ ਬਲੈਕਆਊਟ ਖਤਮ ਹੋਣ ਦੀ।
ਜੀ
ਹੁਣ ਦੇਖਣ ਵਾਲੀ ਗੱਲ ਇਹ ਕਿ ਅੰਮ੍ਰਿਤਸਰ ਦੇ ਵਿੱਚ ਬਲੈਕਆਊਟ ਕਿੰਨੇ ਵਜੇ ਤੱਕ ਜਾਰੀ ਰਹਿੰਦਾ ਹੈ ਔਰ ਇਸ ਦੇ ਨਾਲ ਨਾਲ ਇਸ ਗੱਲ ਤੇ ਵੀ ਨਜ਼ਰ ਬਣੀ ਹੈ ਕਿ ਕਿਤੇ ਜੰਮੂ ਪਠਾਨਕੋਟ ਦੇ ਵਿੱਚ ਜੋ ਹਾਦਸੇ ਵਾਪਰੇ ਨੇ, ਜਿਸ ਤਰ੍ਹਾਂ ਦੇ ਨਾਲ ਅਟੈਕ ਕੀਤੇ ਗਏ ਨੇ, ਉਹ ਚਿੰਤਾ ਦਾ ਵਿਸ਼ਾ ਨੇ, ਉਸ ਦੇ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਹੋਰ ਜ਼ਿਆਦਾ ਵੱਧਦੀ ਹੋਈ ਨਜ਼ਰ ਆ ਰਹੀ ਹੈ।
ਹੂੰ ਮਨਿੰਦਰ, ਜਦੋਂ ਕੋਈ ਖਤਰਾ ਆਉਂਦਾ ਹੈ ਤਾਂ ਕਿਵੇਂ ਪਿੰਡ-ਪਿੰਡ ਜਾਂ ਸ਼ਹਿਰ-ਸ਼ਹਿਰ ਤੱਕ ਜਾਣਕਾਰੀ ਜਿਹੜੀ ਹੈ ਉਹ ਪਹੁੰਚਾਈ ਜਾਂਦੀ ਹੈ, ਕਿਵੇਂ ਅਲਰਟ ਕੀਤਾ ਜਾਂਦਾ ਲੋਕਾਂ ਨੂੰ?
ਜੀ ਦੇਖੋ, ਦੋ ਜਿਹੜਾ ਪਰਸੋਂ ਜਿਹੜੀ ਕੱਲ ਡਰਿਲ ਕੀਤੀ ਗਈ, ਬਲੈਕਆਊਟ ਕੀਤਾ ਗਿਆ, ਉਸ ਤੋਂ ਬਾਅਦ ਰਾਤ ਨੂੰ ਅਟੈਕ ਤੋਂ ਬਾਅਦ ਜਿਹੜਾ ਬਲੈਕਆਊਟ ਹੋਇਆ, ਕਿਤੇ ਨਾ ਕਿਤੇ ਹੁਣ ਲੋਕ ਕਾਫੀ ਹੱਦ ਤੱਕ ਜਾਗਰੂਕ ਹੋ ਚੁੱਕੇ ਨੇ।
ਹੂੰ
ਮੀਡੀਆ ਦੀ ਖਬਰਾਂ ਦੇ ਕਾਰਨ ਵੀ ਲੋਕ ਅਵੇਅਰ ਹੋ ਚੁੱਕੇ ਨੇ। ਲੋਕਾਂ ਨੂੰ ਹਾਲਾਤ ਦੀ ਪੂਰੀ ਤਰ੍ਹਾਂ ਦੇ ਨਾਲ ਜਿਹੜੀ ਸਮਝ ਹੈ, ਪੂਰੀ ਤਰ੍ਹਾਂ ਦੇ ਨਾਲ ਅੰਦਾਜ਼ਾ ਹੈ ਕਿ ਬੇਹੱਦ ਚਿੰਤਾਜਨਕ ਹਾਲਾਤ ਨੇ ਔਰ ਇਹਨਾਂ ਹਾਲਾਤਾਂ ਦੇ ਮੱਦੇਨਜ਼ਰ ਹੁਣ ਜਦੋਂ ਲਾਈਟ ਪੂਰੇ ਏਰੀਏ ਦੀ ਜਾਂਦੀ ਹੈ ਤਾਂ ਲੋਕ ਜਿਹੜੇ ਹੈ ਉਹ ਸਮਝ ਚੁੱਕੇ ਹੈ, ਕਿਉਂਕਿ ਅੱਜ ਕੋਈ ਇਹੋ ਜਿਹਾ ਹੂਟਰ ਨਹੀਂ ਵਜਾਇਆ ਗਿਆ, ਕੋਈ ਕਿਤੇ ਜਨਤਕ ਜਾਣਕਾਰੀ ਨਹੀਂ ਸਾਂਝੀ ਕੀਤੀ ਗਈ।
ਹੂੰ
ਇਸ ਦੇ ਵਿੱਚ ਇੱਕ ਕਮੀ ਜ਼ਰੂਰ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਦੀ ਨਜ਼ਰ ਆ ਰਹੀ ਹੈ ਕਿ ਜੇਕਰ ਸਮਾਂ ਰਹਿੰਦਿਆਂ ਸ਼ਾਮ ਨੂੰ 3, 4, 5 ਵਜੇ ਤੱਕ ਇਹ ਜਾਣਕਾਰੀ ਸਾਂਝੀ ਕੀਤੀ ਜਾਂਦੀ ਮੀਡੀਆ ਨਾਲ, ਤੇ ਜ਼ਰੂਰ ਹਰ ਆਦਮੀ ਇਸ ਹਰ ਬਸਿੰਦਾ, ਹਰ ਸ਼ਹਿਰ ਦੇ ਵਿੱਚ ਇਹ ਗੱਲ, ਹਰ ਕਸਬੇ ਦੇ ਵਿੱਚ ਇਹ ਗੱਲ ਪਹੁੰਚ ਜਾਣੀ ਸੀ ਕਿ ਰਾਤ ਨੂੰ 9 ਵਜੇ ਤੋਂ ਬਲੈਕਆਊਟ ਹੋਣ ਜਾ ਰਿਹਾ ਹੈ ਔਰ ਉਸਦੇ ਮੱਦੇਨਜ਼ਰ ਹਰ ਸ਼ਹਿਰ ਵਾਸੀ, ਹਰ ਪਿੰਡ ਵਾਸੀ ਆਪਣੀ ਤਿਆਰੀ ਕਰ ਸਕਦਾ ਸੀ।
ਹੂੰ ਹੂੰ
ਪਰ ਹੁਣ ਅਚਨਚੇਤ ਜਿਹੜਾ ਬਲੈਕਆਊਟ ਕੀਤਾ ਗਿਆ, ਉਹ ਕਿਤੇ ਨਾ ਕਿਤੇ ਜਿਹੜਾ ਉਹ ਸੋਚ ਦਾ ਵਿਸ਼ਾ, ਚਿੰਤਨ ਦਾ ਵਿਸ਼ਾ ਹੈ।
ਮਨਿੰਦਰ, ਆਮ ਤੌਰ ਦੇ ਉੱਤੇ ਸ਼ਹਿਰਾਂ ਤੱਕ ਪਹੁੰਚ ਜਿਹੜੀ ਬਣਾਉਣੀ ਸੌਖੀ ਹੋ ਜਾਂਦੀ ਹੈ, ਸਾਇਰਨ ਵਗੈਰਾ ਵਜਾਉਣ ਦੇ ਲਈ ਜਿਹੜਾ ਸਮਾਂ ਮਿਲ ਜਾਂਦਾ ਹੈ। ਜਦੋਂ ਪਿੰਡਾਂ ਦਾ ਜ਼ਿਕਰ ਕਰਦੇ ਹਾਂ ਤਾਂ ਉੱਥੇ ਸਮੇਂ ਦੀ ਘਾਟ ਪੈ ਜਾਂਦੀ ਹੈ ਅਜਿਹੀ ਐਮਰਜੈਂਸੀ ਦੇ ਵਿੱਚ।
ਬਿਲਕੁਲ, ਜੇਕਰ ਗੁਰਦਾਸਪੁਰ ਜ਼ਿਲ੍ਹੇ 'ਚ ਦੁਪਹਿਰੇ ਅਨਾਉਂਸ ਕਰ ਦਿੱਤਾ ਗਿਆ, ਸ਼ਾਇਦ ਦੁਪਹਿਰੇ 1:30-2 ਵਜੇ ਖਬਰ ਸਾਹਮਣੇ ਆ ਚੁੱਕੀ ਸੀ ਕਿ 9 ਤੋਂ 5 ਵਜੇ ਤੱਕ ਬਲੈਕਆਊਟ ਹੋਣ ਜਾ ਰਿਹਾ ਹੈ।
ਹੂੰ
ਹਰ ਕੋਈ ਮੈਂਟਲੀ ਪ੍ਰਿਪੇਅਰ ਸੀ, ਹਰ ਕੋਈ ਸਮੇਂ ਸਿਰ ਆਪਣੇ ਘਰ ਪਹੁੰਚ ਚੁੱਕਿਆ ਸੀ। ਪਰ ਹੁਣ ਕਿਉਂਕਿ ਅੰਮ੍ਰਿਤਸਰ 'ਚ ਅਚਨਚੇਤ ਕੀਤਾ ਗਿਆ ਤਾਂ ਲੋਕ ਘਰਾਂ ਤੋਂ ਬਾਹਰ ਨੇ। ਖਾਸ ਤੌਰ ਤੇ ਮੀਡੀਆ ਪਰਸਨ ਦੀ ਜੇ ਗੱਲ ਕਰੀਏ ਤਾਂ ਸਵੇਰ ਦਾ ਸਾਰਾ ਮੀਡੀਆ ਉਹਨਾਂ ਪਿੰਡਾਂ ਦੇ ਵਿੱਚ ਹੈ, ਮੱਖਣ ਮੰਡੀ, ਜੇਠੂਵਾਲ, ਜਿੱਥੇ ਮਿਜ਼ਾਈਲ ਮਿਲੀ, ਜਿੰਦਾ ਮਿਸਾਈਲ ਮਿਲੀ ਹੈ ਜਾਂ ਫਿਰ ਨਸ਼ਟ ਕੀਤੀ ਹੋਈ ਮਿਜ਼ਾਈਲ ਦੇ ਪੁਰਜੇ ਮਿਲੇ ਨੇ। ਤਾਂ ਅਜਿਹੇ 'ਚ ਅਚਨਚੇਤ ਜਦੋਂ ਬਲੈਕਆਊਟ ਹੁੰਦਾ ਹੈ ਤਾਂ ਸਭ ਦੇ ਲਈ ਆਪਣੇ ਘਰਾਂ ਤੱਕ ਪਹੁੰਚਣਾ ਵੀ ਮੁਮਕਿਨ ਨਹੀਂ, ਕਿਉਂਕਿ ਲਾਈਟ ਜਗਾ ਕੇ ਹੀ ਆਫਟਰ ਆਲ ਆਪਣਾ ਵਹੀਕਲ ਡਰਾਈਵ ਕਰਕੇ ਹੀ ਕੋਈ ਆਪਣੇ ਘਰ ਤੱਕ ਪਹੁੰਚ ਪਾਊ।
ਜੀ
ਤੇ ਇਸੇ ਲਈ ਜ਼ਰੂਰੀ ਹੈ ਕਿ ਪ੍ਰਸ਼ਾਸਨ ਵੀ ਇਸ ਗੱਲ ਤੋਂ ਸੁਚੇਤ ਹੋਵੇ ਕਿ ਬਲੈਕਆਊਟ ਸੰਬੰਧੀ ਐਲਾਨ, ਬਲੈਕਆਊਟ ਸੰਬੰਧੀ ਜਿਹੜੀ ਸੂਚਨਾ ਉਹ ਸਮੇਂ ਸਿਰ ਜਾਰੀ ਕੀਤੀ ਜਾਵੇ ਤਾਂ ਜੋ ਹਰ ਕੋਈ ਆਪਣੀ ਉਸਦੇ ਧਿਆਨ ਨਾਲ, ਉਸਦੇ ਮੱਦੇਨਜ਼ਰ ਆਪਣੀ ਤਿਆਰੀ ਕਰ ਸਕੇ।
ਬਿਲਕੁਲ।
ਜੀ ਅਮਨ।
ਬਿਲਕੁਲ, ਤਾਂ ਇਹਤਿਆਤਨ ਜਿਹੜੇ ਨੇ ਉਹ ਪ੍ਰਸ਼ਾਸਨ ਦੇ ਵੱਲੋਂ, ਸਰਕਾਰ ਦੇ ਵੱਲੋਂ ਕਦਮ ਚੁੱਕੇ ਜਾ ਰਹੇ ਨੇ। ਭਾਰਤ ਨੇ ਪਾਕਿਸਤਾਨ ਦਾ F-16 ਜਹਾਜ਼ ਤਬਾਹ ਕਰ ਦਿੱਤਾ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਰਗੋਧਾ ਤੋਂ ਭਰੀ ਸੀ ਉਡਾਨ, ਜਿਸ ਨੂੰ ਤਬਾਹ ਕਰ ਦਿੱਤਾ ਗਿਆ। ਤਾਂ ਭਾਰਤ ਦੀ ਸੁਰੱਖਿਆ ਫੋਰਸਿਸ ਪੂਰੇ ਤਰੀਕੇ ਦੇ ਨਾਲ ਤਿਆਰ ਬਰ ਤਿਆਰ। ਭਾਰਤੀ ਏਅਰ ਡਿਫੈਂਸ ਸਿਸਟਮ ਨੇ ਤਬਾਹ ਕੀਤਾ ਹੈ F-16। Bharat ਨੇ ਪਾਕਿਸਤਾਨ ਦਾ F-16 ਜਹਾਜ਼ ਤਬਾਹ ਕਰ ਦਿੱਤਾ ਹੈ, ਜਿਸ ਦੇ ਨਾਪਾਕ ਮਨਸੂਬੇ ਸਨ। ਸਰਗੋਧਾ ਤੋਂ ਇਸ ਦੇ ਵੱਲੋਂ ਉਡਾਣ ਭਰੀ ਸੀ, ਤਾਂ ਅਜਿਹੇ ਦੇ ਵਿੱਚ ਭਾਰਤ ਦੇ ਵੱਲੋਂ ਇਸ ਨੂੰ ਧੂੜ ਚਟਾ ਦਿੱਤੀ ਗਈ ਹੈ। ਭਾਰਤੀ ਏਅਰ ਡਿਫੈਂਸ ਸਿਸਟਮ ਜਿਸ ਨੇ F-16 ਨੂੰ ਤਬਾਹ ਕੀਤਾ ਹੈ ਕਿ ਕਿਵੇਂ ਮਿੱਟੀ ਦੇ ਵਿੱਚ ਮਿਲਾਇਆ ਜਾ ਰਿਹਾ ਹੈ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਤੇ ਹਮਲੇ ਦੀ ਫਰਾਕ ਦੇ ਵਿੱਚ ਪਾਕਿਸਤਾਨ, ਜਦੋਂ ਮੌਕਾ ਲੱਗਦਾ ਹੈ ਪਾਕਿਸਤਾਨ ਹਮਲਾ ਕਰ ਰਿਹਾ ਹੈ, ਪਰ ਭਾਰਤ ਦੀ ਮੁਸਤੈਦ ਫੌਜ, ਭਾਰਤ ਦੀਆਂ ਸੁਰੱਖਿਆ ਫੋਰਸਿਸ ਪੂਰੇ ਤਰੀਕੇ ਦੇ ਨਾਲ ਤਿਆਰ, ਡਿਫੈਂਸ ਸਿਸਟਮ ਪੂਰੇ ਤਰੀਕੇ ਦੇ ਨਾਲ ਐਕਟਿਵ ਤੇ ਸਰਗੋਧਾ ਤੋਂ ਇਸ ਦੇ ਵੱਲੋਂ ਉਡਾਨ ਭਰੀ ਤੇ ਪਾਕਿਸਤਾਨ ਦਾ F-16 ਜਹਾਜ਼ ਮਿੱਟੀ ਦੇ ਵਿੱਚ ਮਿਲਾ ਦਿੱਤਾ ਗਿਆ ਹੈ। ਭਾਰਤ ਨੇ ਪਾਕਿਸਤਾਨ ਦਾ F-16 ਜਹਾਜ਼ ਤਬਾਹ ਕਰ ਦਿੱਤਾ ਹੈ। ਸਾਡੇ ਸਹਿਯੋਗੀ ਹਰਪ੍ਰੀਤ ਬੰਦੇਸ਼ਾ ਜੁੜੇ ਨੇ। ਹਰਪ੍ਰੀਤ, ਪਾਕਿਸਤਾਨ ਆਪਣੇ ਨਾਪਾਕ ਸੂਬਿਆਂ ਦੇ ਫਰਾਕ ਦੇ ਵਿੱਚ ਹੈ, ਹਮਲਾ ਕਰ ਰਿਹਾ ਹੈ, ਭਾਰਤੀ ਸੁਰੱਖਿਆ ਫੋਰਸਿਸ ਮੂੰਹ ਤੋੜਵਾਂ ਜਵਾਬ ਦੇ ਰਹੀਆਂ ਨੇ।
ਦੇਖੋ, ਬਿਲਕੁਲ, ਲੇਕਿਨ ਉਹਦਾ ਮੂੰਹ ਤੋੜਵਾ ਠੋਕਵਾਂ ਜਵਾਬ ਅੱਗੋਂ ਦਿੱਤਾ ਜਾ ਰਿਹਾ ਹੈ। S-400 Sudarshan 400 ਨੇ ਤਕਰੀਬਨ ਜ਼ਿਆਦਾ ਪਾਕਿਸਤਾਨੀ ਡਰੋਨਸ ਨੇ ਉਹਨਾਂ ਨੂੰ ਮਾਰ ਸੁੱਟਿਆ। ਪਾਕਿਸਤਾਨ ਵੱਲੋਂ Jammu Airport, Pathankot airport station ਤੇ ਨਿਸ਼ਾਨਾ ਬਣਾਇਆ ਗਿਆ, ਲੇਕਿਨ ਉੱਥੇ ਮੁਸਤੈਦੀ ਨਾਲ ਸਾਡੇ S-400 ਨੇ ਇਸ ਦੇ ਉੱਤੇ ਕਾਰਵਾਈ ਕਰਦਿਆਂ ਹੋਇਆਂ ਜਿਹੜੇ ਪਾਕਿਸਤਾਨੀ ਡਰੋਨਸ ਨੇ ਉਹਨਾਂ ਨੂੰ ਮਾਰ ਗਿਰਾਇਆ। ਜੋ ਜਾਣਕਾਰੀ ਮਿਲ ਰਹੀ ਹੈ, F-16, ਪਾਕਿਸਤਾਨ ਦਾ F-16, ਜਿਸ ਨੂੰ ਮੰਨਿਆ ਜਾਂਦਾ ਕਿ ਪਾਕਿਸਤਾਨ ਦਾ ਬਹੁਤ ਵੱਡਾ ਹਥਿਆਰ ਹੈ, ਉਸ ਨੂੰ ਜੈਸਲਮੇਰ ਸੁੱਟਣ ਦੀ ਗੱਲ ਆ ਰਹੀ ਹੈ ਕਿ ਜੈਸਲਮੇਰ ਦੇ ਵਿੱਚ ਪਾਕਿਸਤਾਨ ਦੇ F-16 ਨੂੰ ਡੇਗ ਦਿੱਤਾ ਗਿਆ ਹੈ।
ਜੀ
ਸਾਡੀਆਂ ਇੰਡੀਅਨ ਫੋਰਸਸ ਨੇ ਉਸ ਨੂੰ ਸੁੱਟ ਲਿਆ। ਰਾਜਸਥਾਨ ਦੇ ਜੈਸਲਮੇਰ 'ਚ ਵੀ ਪਾਕਿਸਤਾਨ ਵੱਲੋਂ ਡਰੋਨ ਅਟੈਕ ਕੀਤਾ ਗਿਆ ਸੀ। ਰਾਜਸਥਾਨ ਦੇ ਤਕਰੀਬਨ ਬਾਰਡਰ ਵਾਲੇ ਸਾਰੇ ਜ਼ਿਲ੍ਹਿਆਂ 'ਚ ਬਲੈਕ ਆਊਟ ਕਰ ਦਿੱਤਾ ਗਿਆ। ਜੰਮੂ ਕਸ਼ਮੀਰ, ਰਾਜਸਥਾਨ ਤੇ ਪੰਜਾਬ ਨੂੰ ਹਾਈ ਅਲਰਟ ਤੇ ਰੱਖਿਆ ਗਿਆ। ਇਸ ਵੇਲੇ ਜੋ ਜਾਣਕਾਰੀ ਮਿਲ ਰਹੀ ਹੈ, ਲਗਾਤਾਰ ਜਿਹੜੀਆਂ ਸੀਨੀਅਰ ਅਫੀਸ਼ੀਅਲਸ ਨੇ ਉਹ ਨਜ਼ਰ ਬਣਾਏ ਹੋਏ ਨੇ ਇਸ ਮਾਮਲੇ ਦੇ ਉੱਤੇ ਕਿ ਕੀ ਸਟੇਟਸ ਚੱਲ ਰਿਹਾ। ਲੇਕਿਨ ਜਿਸ ਤਰੀਕੇ ਦੇ ਨਾਲ ਕੱਲ ਰਾਤ ਕੋਸ਼ਿਸ਼ ਕੀਤੀ ਗਈ ਤੇ ਹੁਣ ਉਸ ਤੋਂ ਬਾਅਦ ਅੱਜ ਦੀ ਜੋ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ ਕਿ F-16 ਨੂੰ ਇਸ ਵੇਲੇ ਸੁੱਟ ਲਿਆ ਗਿਆ ਜੈਸਲਮੇਰ ਦੇ ਵਿੱਚ। ਜੀ
ਜੀ, ਤਾਂ ਹਰਪ੍ਰੀਤ, ਜਿਸ ਤਰੀਕੇ ਦੇ ਨਾਲ ਜੰਮੂ ਕਸ਼ਮੀਰ, ਫਿਰ ਪੰਜਾਬ ਤੇ ਹੁਣ ਪਾਕਿਸਤਾਨ ਦੀ ਅੱਖ ਹਮਲਾ ਕਰਨ ਦੇ ਲਈ ਰਾਜਸਥਾਨ ਤੱਕ ਪਹੁੰਚ ਚੁੱਕੀ ਹੈ, ਤਾਂ ਅਜਿਹੇ ਦੇ ਵਿੱਚ ਪਾਕਿਸਤਾਨ ਬਾਰ-ਬਾਰ ਮੂੰਹ ਦੀ ਖਾ ਰਿਹਾ ਹੈ, ਉਸ ਤੋਂ ਬਾਅਦ ਵੀ ਧੂੜ ਚੱਟਣ ਤੋਂ ਬਾਅਦ ਫੇਰ ਦੁਬਾਰਾ ਹਮਲਾ ਕਰਨ ਦੀ ਫਰਾਕ ਦੇ ਵਿੱਚ ਪਾਕਿਸਤਾਨ।
ਦੇਖੋ, ਪਾਕਿਸਤਾਨ ਨੇ ਹਮੇਸ਼ਾ ਤੋਂ ਰਿਹਾ ਕਿ ਪਾਕਿਸਤਾਨ ਹਮੇਸ਼ਾ ਤੋਂ
ਜੀ ਹਰਪ੍ਰੀਤ, ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਕੀਤਾ ਗਿਆ, ਤਾਂ ਅਜਿਹੇ ਦੇ ਵਿੱਚ ਪਾਕਿਸਤਾਨ ਜੋ ਬਾਰ-ਬਾਰ ਹਮਲੇ ਕਰਨ ਦੀ ਫਰਾਕ ਦੇ ਵਿੱਚ ਹੈ। ਜੈਸਲਮੇਰ ਦੇ ਵਿੱਚ ਪਾਕਿਸਤਾਨੀ ਡਰੋਨ ਤਬਾਹ ਕਰ ਦਿੱਤਾ ਗਿਆ ਹੈ। ਤਾਂ ਮੇਰੇ ਸਹਿਯੋਗੀ ਹਰਪ੍ਰੀਤ ਬੰਦੇਸ਼ਾ ਜੁੜੇ ਹੋਏ ਨੇ। ਤਾਂ ਜੈਸਲਮੇਰ ਤੱਕ ਪਾਕਿਸਤਾਨ ਹਮਲਾ ਕਰਨ ਦੀ ਫਿਰਾਕ ਦੇ ਵਿੱਚ ਹੈ, ਪਰ F-16 ਵੀ ਤਬਾਹ ਕਰ ਦਿੱਤਾ ਭਾਰਤੀ ਡਿਫੈਂਸ ਸਿਸਟਮ ਨੇ।
ਬਿਲਕੁਲ, ਦੇਖੋ, ਇਸ ਵੇਲੇ ਜੋ ਖਬਰ ਆ ਰਹੀ ਹੈ ਕਿ ਦੇਖੋ, ਥੋੜਾ ਇੰਤਜ਼ਾਰ ਕਰਨਾ ਹੋਏਗਾ ਜਿੰਨਾ ਚਿਰ ਤੱਕ ਅਫੀਸ਼ੀਅਲ ਕਨਫਰਮੇਸ਼ਨ ਨਹੀਂ ਹੁੰਦੀ, ਲੇਕਿਨ ਇਹ ਦੱਸਿਆ ਜਾ ਰਿਹਾ ਹੈ ਕਿ ਕੁਝ ਜਗ੍ਹਾ ਦੇ ਉੱਤੇ ਜਿਹੜਾ ਜੰਮੂ ਦੇ ਵਿੱਚ ਕੁਝ ਨੁਕਸਾਨ ਦੀ ਖਬਰ ਆ ਰਹੀ ਹੈ ਕਿ ਏਅਰ ਸਟ੍ਰਿਪ ਨੂੰ ਜਿਹੜਾ ਕੁਝ ਨੁਕਸਾਨ ਹੋਇਆ ਹੈ, ਲੇਕਿਨ ਅਜੇ ਤੱਕ ਇਹ ਅਫੀਸ਼ੀਅਲ ਨਹੀਂ ਹੈਗਾ। ਜਿੰਨਾ ਚਿਰ ਤੱਕ ਅਫੀਸ਼ੀਅਲ ਨਹੀਂ ਹੁੰਦਾ, ਓਨਾ ਚਿਰ ਤੱਕ ਇਹ ਕਰਨਾ ਠੀਕ ਨਹੀਂ ਹੋਏਗਾ। ਲੇਕਿਨ ਜ਼ਾਹਿਰ ਤੌਰ ਤੇ ਜੋ ਜਾਣਕਾਰੀ ਮਿਲ ਰਹੀ ਹੈ ਕਿ ਇੰਡੀਅਨ ਡਿਫੈਂਸ ਸਿਸਟਮ ਨੇ, ਇੰਡੀਅਨ ਏਅਰ ਡਿਫੈਂਸ ਨੇ ਬਾ ਕਮਾਲ ਕੰਮ ਕੀਤਾ ਹੈ ਤੇ ਅਜੇ ਤੱਕ ਜਿਸ ਤਰੀਕੇ ਦੇ ਨਾਲ ਹਮਲਾ ਹੋਇਆ, ਉਸ ਹਮਲੇ ਨੂੰ ਪੂਰੇ ਤਰੀਕੇ ਦੇ ਨਾਲ ਕਾਮਯਾਬ ਨਹੀਂ ਹੋਣ ਦਿੱਤਾ।
ਬਿਲਕੁਲ
ਜਿਵੇਂ ਸਾਡੇ ਸਹਿਯੋਗੀ ਯੋਗੇਸ਼ ਨੇ ਵੀ ਕੁਝ ਜਾਣਕਾਰੀਆਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਉੱਥੇ ਕਿਸ ਤਰੀਕੇ ਦੇ ਨਾਲ ਚੀਜ਼ਾਂ ਹੋ ਰਹੀਆਂ ਨੇ ਹੁਸ਼ਿਆਰਪੁਰ 'ਚ ਵੀ। ਤੇ ਜ਼ਾਹਿਰ ਤੌਰ ਤੇ ਇਹ ਇੰਤਜ਼ਾਰ ਕਰਨਾ ਹੋਏਗਾ ਕਿ ਕਿਸੇ ਵੀ ਤਰੀਕੇ ਦੀ ਕੋਈ ਗਲਤ ਖਬਰ ਵੱਲ ਨਾ ਜਾਇਆ ਜਾਏ, ਕਿਸੇ ਵੀ ਗਲਤ ਅਫਵਾਹ ਵੱਲ ਨਾ ਜਾਇਆ ਜਾਏ। ਜਿੰਨਾ ਚਿਰ ਤੱਕ ਅਧਿਕਾਰਿਕ ਤੌਰ ਤੇ ਪੁਸ਼ਟੀ ਨਹੀਂ ਹੁੰਦੀ, ਓਨਾ ਚਿਰ ਤੱਕ ਇੰਤਜ਼ਾਰ ਕਰਨਾ ਹੋਏਗਾ। ਲੇਕਿਨ ਇਹ ਸੂਤਰਾਂ ਦੇ ਹਵਾਲੇ ਤੋਂ ਜ਼ਰੂਰ ਇਹ ਖਬਰ ਵੱਡੀ ਹੈ ਕਿ ਜੈਸਲਮੇਰ ਦੇ ਵਿੱਚ F-16 ਸੁੱਟ ਲਿਆ ਗਿਆ।
ਜੀ, ਤਾਂ ਭਾਰਤੀ ਏਅਰ ਡਿਫੈਂਸ ਸਿਸਟਮ ਨੇ F-16 Pakistani ਜਹਾਜ਼ ਜਿਸ ਨੂੰ ਤਬਾਹ ਕਰ ਦਿੱਤਾ ਹੈ। ਤਾਂ ਭਾਰਤ ਨੇ ਪਾਕਿਸਤਾਨ ਦਾ F-16 ਜਹਾਜ਼ ਤਬਾਹ ਕੀਤਾ। ਪਾਕਿਸਤਾਨ ਦੇ ਨਾਪਾਕ ਮਨਸੂਬੇ ਮਿੱਟੀ ਦੇ ਵਿੱਚ ਮਿਲਾਏ ਜਾ ਰਹੇ ਨੇ। ਇਹ ਤਸਵੀਰਾਂ ਨੇ ਕਿ ਕਿਵੇਂ ਜਦੋਂ ਮਿਜ਼ਾਈਲ ਭਾਰਤੀ ਖੇਤਰ ਦੇ ਵਿੱਚ ਦਾਖਲ ਹੁੰਦੀ ਹੈ। ਤਾਂ ਇਹ ਜਲੰਧਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਜਲੰਧਰ ਦੇ ਵਿੱਚ ਵੀ ਪੂਰੇ ਤਰੀਕੇ ਦੇ ਨਾਲ ਬਲੈਕ ਆਊਟ ਕਰ ਦਿੱਤਾ ਗਿਆ ਹੈ। ਇਹਤਿਆਤਨ ਇਹ ਕਦਮ ਜਿਹੜੇ ਨੇ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਚੁੱਕੇ ਗਏ ਨੇ, ਖਾਸ ਤੌਰ ਦੇ ਉੱਤੇ ਕਿਉਂਕਿ ਪੰਜਾਬ ਸਰਹੱਦੀ ਸੂਬਾ ਹੈ। ਪੰਜਾਬ ਦਾ ਕਰੀਬ 500 ਕਿਲੋਮੀਟਰ ਦਾ ਖੇਤਰਫਲ ਜਿਸ ਦੀ ਪਾਕਿਸਤਾਨ ਦੇ ਨਾਲ ਸਰਹੱਦ ਲੱਗਦੀ ਹੈ। ਅਜਿਹੇ ਦੇ ਵਿੱਚ ਬੇਹੱਦ ਜ਼ਿਆਦਾ ਸੰਵੇਦਨਸ਼ੀਲ ਪੰਜਾਬ ਦੇ ਵਿੱਚ ਅੰਮ੍ਰਿਤਸਰ, ਪਠਾਨਕੋਟ, ਫਿਰੋਜ਼ਪੁਰ, ਗੁਰਦਾਸਪੁਰ ਇਹ ਸਭ ਤੋਂ ਜ਼ਿਆਦਾ ਸੰਵੇਦਨਸ਼ੀਲ ਮੰਨੇ ਜਾ ਰਹੇ ਨੇ। ਤਾਂ ਅਜਿਹੇ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਅਲਰਟ ਮੋਡ ਦੇ ਉੱਤੇ ਸੁਰੱਖਿਆ ਫੋਰਸਿਸ ਤੇ ਪਾਕਿਸਤਾਨ ਦੇ ਹਰ ਵਾਰ ਦੇ ਉੱਤੇ ਪਲਟਵਾਰ ਭਾਰਤ ਦੇ ਵੱਲੋਂ ਕੀਤਾ ਜਾ ਰਿਹਾ ਹੈ, ਮੂੰਹ ਤੋੜਵਾਂ ਜਵਾਬ ਦਿੱਤਾ ਜਾ ਰਿਹਾ ਹੈ, ਪਾਕਿਸਤਾਨ ਦੇ ਨਾਪਾਕ ਮਨਸੂਬਿਆਂ ਦੇ ਵਿੱਚ ਫੇਲ ਕੀਤਾ ਜਾ ਰਿਹਾ ਹੈ। ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਇਹਤਿਆਤਨ ਬਲੈਕਆਊਟ ਤੇ ਅਜਿਹੇ 'ਚ ਹਰ ਪੰਜਾਬੀ ਵੀ ਮੋਢੇ ਦੇ ਨਾਲ ਕਿਸੇ ਵੀ ਤਰੀਕੇ ਦਾ ਹਮਲਾ ਪਾਕਿਸਤਾਨ ਦਾ ਪੂਰਾ ਨਹੀਂ ਪਾਰ ਪਾ ਰਿਹਾ। ਭਾਰਤੀ ਡਿਫੈਂਸ ਸਿਸਟਮ ਪੂਰੇ ਤਰੀਕੇ ਦੇ ਨਾਲ ਐਕਟਿਵ ਤੇ ਪਾਕਿਸਤਾਨ ਦੇ ਹਰ ਵਾਰ ਦਾ ਮੂੰਹ ਤੋੜਵਾਂ ਜਵਾਬ ਤੇ ਪੂਰੇ ਤਰੀਕੇ ਦੇ ਨਾਲ ਹਰ ਜਗ੍ਹਾ ਦੇ ਉੱਤੇ ਫਿਲਹਾਲ ਤੱਕ ਜੋ ਜਾਣਕਾਰੀ ਮਿਲੀ ਹੈ ਕਿ ਫਿਲਹਾਲ ਤੱਕ ਸਭ ਕੁਝ ਸੁਰੱਖਿਅਤ, ਕਿਸੇ ਤਰੀਕੇ ਦੀ ਕੋਈ ਨੁਕਸਾਨ ਦੀ ਅਜੇ ਤੱਕ ਕੋਈ ਖਬਰ ਨਹੀਂ। ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਜ਼ਰੂਰ ਕਰ ਦਿੱਤਾ ਗਿਆ ਹੈ, ਪਰ ਅਜਿਹੇ ਦੇ ਵਿੱਚ ਬਲੈਕਆਊਟ ਦੇ ਕਾਰਨ ਨੇ ਤਾਂ ਜੋ ਕਿਸੇ ਵੀ ਤਰੀਕੇ ਦਾ ਕੋਈ ਨੁਕਸਾਨ ਨਾ ਹੋ ਸਕੇ। ਇਹ ਤਿੰਨ ਤਸਵੀਰਾਂ ਨੇ, ਜੰਮੂ ਤੋਂ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ, ਅੰਮ੍ਰਿਤਸਰ ਗੁਰੂ ਨਗਰੀ, ਉੱਚੀ ਬੱਸੀ ਮੁਕੇਰੀਆਂ ਤੋਂ ਇਹ ਤਸਵੀਰ ਹੈ। ਜੰਮੂ ਤੇ ਜੰਮੂ ਦੇ ਨਾਲ ਜੁੜਿਆ ਹੋਇਆ ਪਠਾਨਕੋਟ, ਹੁਸ਼ਿਆਰਪੁਰ, ਮੁਕੇਰੀਆਂ ਬੇਹੱਦ ਜ਼ਿਆਦਾ ਸੰਵੇਦਨਸ਼ੀਲ, ਅੰਮ੍ਰਿਤਸਰ ਤੇ ਅਜਿਹੇ ਦੇ ਵਿੱਚ ਬਲੈਕਆਊਟ ਪੂਰੇ ਤਰੀਕੇ ਦੇ ਨਾਲ ਕੀਤਾ ਗਿਆ ਹੈ। ਹਾਲਾਂਕਿ ਇੱਕਾ ਦੁੱਕਾ ਜਿਹੜੇ ਵਾਹਨ ਨੇ, ਜਿਹੜੇ ਲੋਕ ਆਪਣੇ ਕੰਮਾਂ ਕਾਰਾਂ ਦੇ ਉੱਤੇ ਗਏ ਹੋਏ ਨੇ, ਵਾਪਸ ਆਪਣੇ ਘਰਾਂ ਨੂੰ ਪਰਤ ਰਹੇ ਨੇ, ਪਰ ਅਜਿਹੇ 'ਚ ਬਲੈਕਆਊਟ ਕਰ ਦਿੱਤਾ ਗਿਆ ਹੈ। ਇਹਤਿਆਤਨ ਇੱਕ ਕਦਮ ਚੁੱਕਿਆ ਗਿਆ, ਪਰ ਕਿਸੇ ਵੀ ਤਰੀਕੇ ਦੇ ਕੋਈ ਵੱਡੇ ਨੁਕਸਾਨ ਦੀ ਅਜੇ ਤੱਕ ਕੋਈ ਖਬਰ ਨਹੀਂ। ਪੰਜ ਤਸਵੀਰਾਂ ਨੇ, ਜੰਮੂ, ਜਲੰਧਰ, ਉੱਚੀ ਬੱਸੀ ਮੁਕੇਰੀਆਂ ਦੀ ਇਹ ਤਸਵੀਰ ਹੈ, ਸਾਂਬਾ ਸੈਕਟਰ ਦੀ ਤੇ ਅੰਮ੍ਰਿਤਸਰ ਦੀ ਇਹ ਤਸਵੀਰ ਹੈ, ਜਿੱਥੇ ਬਲੈਕਆਊਟ ਕਰ ਦਿੱਤਾ ਗਿਆ ਹੈ। ਸਭ ਕੁਝ ਸੁਰੱਖਿਅਤ ਹੈ, ਸੁਰੱਖਿਆ ਫੋਰਸਸ ਪੂਰੇ ਤਰੀਕੇ ਦੇ ਨਾਲ ਅਲਰਟ। ਹਵਾ ਦੇ ਵਿੱਚ ਜੋ ਵਾਰ ਪਾਕਿਸਤਾਨ ਦਾ ਭਾਰਤ ਦੇ ਵੱਲ ਆ ਰਿਹਾ ਹੈ, ਉਸ ਨੂੰ ਨਿਸਤੇ ਨਾਬੂਦ ਕੀਤਾ ਜਾ ਰਿਹਾ ਹੈ, ਪੂਰੇ ਤਰੀਕੇ ਦੇ ਨਾਲ ਮਿੱਟੀ ਦੇ ਵਿੱਚ ਮਿਲਾਇਆ ਜਾ ਰਿਹਾ ਹੈ ਨਾਪਾਕ ਮਨਸੂਬਿਆਂ ਨੂੰ। ਤਾਂ ਸਾਡੇ ਸਹਿਯੋਗੀ ਜਲੰਧਰ ਤੋਂ ਪ੍ਰਮੀਤ ਵੀ ਜੁੜ ਚੁੱਕੇ ਨੇ। ਪ੍ਰਮੀਤ, ਇਸ ਵਕਤ ਜਲੰਧਰ ਦੇ ਵਿੱਚ ਕੀ ਸੂਰਤ-ਹਾਲ, ਕੀ ਇਹਤਿਆਤਨ ਕਦਮ ਜਿਹੜੇ ਨੇ ਉਹ ਚੁੱਕੇ ਜਾ ਰਹੇ ਨੇ?
ਦੇਖੋ ਅਮਨ, ਜਿਸ ਤਰੀਕੇ ਦੇ ਨਾਲ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਫਰਾ ਤਫਰੀ ਦਾ ਜ਼ਰੂਰ ਮਾਹੌਲ ਹੈ, ਹਾਲਾਂਕਿ ਪ੍ਰਸ਼ਾਸਨ ਨੇ ਇਹ ਜ਼ਰੂਰ ਗੱਲ ਆਖੀ ਕਿ ਪੈਨਿਕ ਕਰਨ ਦੀ ਲੋੜ ਨਹੀਂ ਹੈ, ਪਰ ਕੁਝ ਹੀ ਦੇਰ ਪਹਿਲਾਂ ਜਲੰਧਰ ਦੇ ਵਿੱਚ ਵੀ ਜਿਹੜਾ ਕਿ ਉਹ ਬਲੈਕਆਊਟ ਕੀਤਾ ਗਿਆ ਵਾ।
ਜੀ।
ਹਾਲਾਂਕਿ ਪ੍ਰਸ਼ਾਸਨ ਦੀਆਂ ਟੀਮਾਂ ਬਾਰ-ਬਾਰ ਲੋਕਾਂ ਨੂੰ ਕਹਿ ਰਹੀਆਂ ਕਿ ਕਿਸੇ ਵੀ ਤਰੀਕੇ ਦੇ ਨਾਲ ਪੈਨਿਕ ਹੋਣ ਦੀ ਲੋੜ ਨਹੀਂ ਹੈ, ਪਰ ਜਲੰਧਰ ਦੇ ਕੰਟੋਨਮੈਂਟ ਬੋਰਡ ਦੇ ਏਰੀਆ ਦੇ ਵਿੱਚੋਂ ਜਿਹੜਾ ਕਿ ਉਹ ਜ਼ਰੂਰ ਫਾਇਰਨ ਦੀਆਂ ਵੀ ਜਿਹੜੀਆਂ ਕਿ ਆਵਾਜ਼ਾਂ ਸੁਣਨ ਨੂੰ ਮਿਲੀਆਂ ਵਾ। ਏਕਾਏਕ ਲੋਕੀ ਹੁਣ ਜਿਹੜੇ ਨੇ ਕਿ ਉਹ ਸੜਕਾਂ ਤੋਂ ਵੀ ਜਿਹੜਾ ਹੈ ਕਿ ਸਾਈਡ ਤੇ ਹੁੰਦੇ ਦਿਖਾਈ ਦੇ ਰਹੇ ਨੇ, ਪਰ ਪ੍ਰਸ਼ਾਸਨ ਦੀਆਂ ਟੀਮਾਂ ਨਾਲੋਂ ਨਾਲ ਹੀ ਲੋਕਾਂ ਨੂੰ ਸੁਚੇਤ ਵੀ ਕਰ ਰਹੀਆਂ ਨੇ, ਕੋਈ ਵੀ ਘਬਰਾਉਣ ਦੀ ਲੋੜ ਨਹੀਂ। ਪਰ ਮੌਜੂਦਾ ਸਮੇਂ 'ਚ ਇਸ ਵਕਤ ਜਲੰਧਰ ਬਲੈਕ ਆਊਟ ਚੱਲ ਰਿਹਾ ਮਨ।
ਤਾਂ ਖਾਸ ਤੌਰ ਦੇ ਉੱਤੇ ਟ੍ਰੈਫਿਕ ਐਡਵਾਈਜ਼ਰੀ ਕਿਸੇ ਤਰੀਕੇ ਦੀ ਕੋਈ ਜਾਰੀ ਕੀਤੀ ਗਈ ਹੋਵੇ ਜਾਂ ਬਲੈਕਆਊਟ ਤੋਂ ਇਲਾਵਾ ਪ੍ਰਮਿਤ, ਜਲੰਧਰ ਦੇ ਵਿੱਚ ਹੋਰ ਕਿਹੜੇ ਹੁਕਮ ਜਿਹੜੇ ਨੇ ਉਹ ਲਾਗੂ ਕੀਤੇ ਗਏ ਨੇ?
ਦੇਖੋ ਅਮਨ, ਜਿਸ ਤਰੀਕੇ ਦੇ ਨਾਲ ਜਲੰਧਰ ਪ੍ਰਸ਼ਾਸਨ ਵੱਲੋਂ ਕੱਲ ਇੱਕ ਮੌਕ ਡਰਿਲ ਕਰਾਈ ਗਈ ਸੀ ਤੇ ਉਹਦੇ ਵਿੱਚ ਖਾਸ ਤੌਰ ਤੇ ਇੱਕ ਹਦਾਇਤ ਦਿੱਤੀ ਗਈ ਸੀ ਕਿ ਜਦੋਂ ਬਲੈਕਆਊਟ ਹੋ ਰਿਹਾ ਵਾ ਉਸ ਤੋਂ ਬਾਅਦ ਜਿਹੜਾ ਕਿ ਘਰਾਂ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਕੋਈ ਲਾਈਟ ਨਹੀਂ ਜਗਣੀ ਚਾਹੀਦੀ, ਜਨਰੇਟਰ ਦੀ, ਇਨਵਰਟਰ ਦੀ ਵਰਤੋਂ ਨਾ ਕੀਤੀ ਜਾਵੇ। ਪਰ ਜਿਸ ਤਰੀਕੇ ਦੇ ਨਾਲ ਖਬਰਾਂ ਨਸ਼ਰ ਹੋ ਰਹੀਆਂ, ਲੋਕ ਕਿਤੇ ਨਾ ਕਿਤੇ ਜ਼ਰੂਰ ਨੈਤਿਕ ਜ਼ਿੰਮੇਵਾਰੀ ਨਿਭਾ ਰਹੇ ਨੇ। ਸੜਕਾਂ ਦੇ ਉੱਤੇ ਵੀ ਗੱਡੀਆਂ ਇੱਕਦਮ ਜਿਹੜੀਆਂ ਕਿ ਦਿਸਣੀਆਂ ਬੰਦ ਹੋ ਗਈਆਂ ਨੇ। ਕੁਝ ਕੁ ਗੱਡੀਆਂ ਇਸ ਵਕਤ ਵੀ ਮੈਂ ਸੜਕ ਤੇ ਹੀ ਟਰੈਵਲ ਕਰ ਰਿਹਾ ਕਿ ਸਾਈਡ ਤੇ ਲਗਾ ਕੇ ਲੋਕੀ ਜ਼ਰੂਰ ਖੜੇ ਹੋਏ ਨੇ, ਪਰ ਟ੍ਰੈਫਿਕ ਐਡਵਾਈਜ਼ਰੀ ਹਾਲੇ ਤੱਕ ਕਿਸੇ ਵੀ ਤਰੀਕੇ ਨਾਲ ਜਿਹੜੀ ਹੈ ਕਿ ਉਹ ਜਾਰੀ ਨਹੀਂ ਹੋਈ। ਬਲੈਕਆਊਟ ਤੇ ਰੱਖ ਕੇ ਜ਼ਰੂਰ ਇਸ ਵਕਤ ਜਿਹੜਾ ਜਲੰਧਰ 'ਚ ਚੱਲ ਰਿਹਾ ਹੈ।
ਜੀ, ਲੋਕਾਂ ਦੇ ਵਿੱਚ ਕਿਸ ਤਰੀਕੇ ਦਾ ਜਿਹੜੀ ਪ੍ਰਤੀਕਿਰਿਆ ਹੈ ਜਦੋਂ ਬਲੈਕਆਊਟ ਹੁੰਦਾ ਹੈ, ਜਦੋਂ ਇਸ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ?
ਦੇਖੋ, ਪ੍ਰਸ਼ਾਸਨ ਜਿਹੜਾ ਹੈ ਕਿ ਪਿਛਲੇ ਕਈ ਦਿਨਾਂ ਤੋਂ ਜਿਹੜਾ ਹੈ ਕਿ ਉਹ ਲੋਕਾਂ ਨੂੰ ਅਵੇਅਰ ਕਰਦਾ ਪਿਆ ਵਾ। ਜੇਕਰ ਕੋਈ ਐਸੀ ਸਥਿਤੀ ਬਣਦੀ ਹੈ, ਜੇ ਕੋਈ ਪੈਨਿਕ ਵਾਲੀ ਸਥਿਤੀ ਸਾਹਮਣੇ ਆਉਂਦੀ ਹੈ ਤੇ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਕਿ ਹਫੜਾ ਤਫੜੀ ਨਾ ਕੀਤੀ ਜਾਵੇ, ਕਿਉਂਕਿ ਇਸ ਵਕਤ ਇੱਕ ਜਿਹੜੀ ਵਾਰ ਜਿਹੜੀ ਹੈ ਕਿ ਦਾ ਇਸ ਵਕਤ ਮਾਹੌਲ ਸਿਰਜਿਆ ਜਾ ਰਿਹਾ ਹੈ, ਜੋ ਖਬਰਾਂ ਵੀ ਨਿਕਲ ਕੇ ਸਾਹਮਣੇ ਆ ਰਹੀਆਂ। ਪਰ ਸਭ ਤੋਂ ਦੂਸਰੀ ਇੱਕ ਚੀਜ਼ ਹੈ ਕਿ ਜਿਹੜੀ ਸੋਸ਼ਲ ਮੀਡੀਆ ਤੇ ਅਫਵਾਹਾਂ ਚੱਲ ਰਹੀਆਂ ਨੇ, ਖਾਸ ਤੌਰ ਤੇ ਉਸ ਚੀਜ਼ਾਂ ਨੂੰ ਜਿਹੜਾ ਹੈ ਕਿ ਜ਼ਰੂਰ ਜਿਹੜਾ ਹੈ ਕਿ ਫੈਕਟ ਚੈੱਕ ਕਰਕੇ ਹੀ ਜਿਹੜੀ ਹੈ ਕਿ ਪ੍ਰਸ਼ਾਸਨ ਵੱਲੋਂ ਗੱਲ ਮੰਨਣ ਦੀ ਗੱਲ ਆਖੀ ਗਈ ਹੈ। ਫਿਲਹਾਲ ਜਿਹੜੀ ਹੈ ਕਿ ਜਲੰਧਰ ਦੇ ਵਿੱਚ ਇਸ ਵਕਤ ਬਲੈਕਆਊਟ ਹੈ, ਪੁਲਿਸ ਜਿਹੜੀ ਹੈ ਕਿ ਉਹ ਸੜਕਾਂ ਤੇ ਜ਼ਰੂਰ ਦਿਖਾਈ ਦੇ ਰਹੀ ਹੈ।
ਸਾਡੇ ਨਾਲ ਬਣੇ ਰਹੋ ਪ੍ਰਮਿਤ। ਇਹ ਜੈਸਲਮੇਰ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਜੈਸਲਮੇਰ ਦੇ ਵਿੱਚ ਪਾਕਿਸਤਾਨ ਦਾ F-16 ਜਹਾਜ਼ ਜਿਸ ਨੂੰ ਢੇਰ ਕੀਤਾ ਗਿਆ, ਇਹ ਤਸਵੀਰ ਹੈ।
वो आ गया, आ गया। इधर इधर देखो, उधर राइट में, राइट में।
अपने आप को बचाऊं क्या मतलब हो रहा है?
अरे पीछे देख लो ना इसमें।
ਤਾਂ ਇਹ ਤਸਵੀਰ ਜਿਸ ਦੇ ਵੱਲੋਂ ਵੀਡੀਓ ਰਿਕਾਰਡ
सर्वर लाइव ही नहीं है जा रहा।
वो देख,
ਕੀਤੀ ਗਈ, ਉਸ ਦੇ ਵੱਲੋਂ ਵੀ ਥੋੜਾ ਜਿਹੜਾ ਖੌਫਨਾਕ ਜ਼ਿਕਰ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰ ਵੇਖੋ ਕਿ ਕਿਵੇਂ ਇਹ ਆਸਮਾਨ ਦੇ ਵਿੱਚ ਲਾਈਟ ਜਿਹੜੀ ਉਹ ਜਗਦੀ ਹੋਈ ਨਜ਼ਰ ਆਈ।
वो आ गया, आ गया।
ਦਾਅਵਾ ਕੀਤਾ ਕਿ F-16 ਜੋ ਪਾਕਿਸਤਾਨ ਦਾ ਜਹਾਜ਼
इधर इधर देखो, उधर राइट में, राइट में।
अपने आप को बचाऊं क्या मतलब हो रहा है?
ਜੈਸਲਮੇਰ ਦੇ ਵਿੱਚ ਐਂਟਰ ਕਰ ਰਿਹਾ ਸੀ, ਉਸ ਨੂੰ ਢੇਰ
अरे पीछे देख लो ना इसमें।
सर्वर लाइव ही नहीं है जा रहा।
ਕਰ ਦਿੱਤਾ ਗਿਆ।
वो देख,
ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਲੈਕਆਊਟ ਇੱਥੇ ਵੀ ਕਰ ਦਿੱਤਾ ਗਿਆ। ਇਹਤਿਆਤਨ ਇਹ ਕਦਮ ਜਿਹੜੇ ਨੇ ਉਹ ਚੁੱਕੇ ਜਾ ਰਹੇ ਨੇ। ਤਾਂ ਭਾਰਤੀ ਡਿਫੈਂਸ ਸਿਸਟਮ ਪੂਰੇ ਤਰੀਕੇ ਦੇ ਨਾਲ ਐਕਟਿਵ। ਭਾਰਤ ਦੇ ਵੱਲੋਂ ਪਾਕਿਸਤਾਨ ਦਾ F-16 ਢੇਰ ਕਰ ਦਿੱਤਾ ਗਿਆ ਹੈ।
वो आ गया, आ गया। इधर इधर देखो, उधर राइट में, राइट में।
ਇਹ ਨਾਪਾਕ ਮਨਸੂਬੇ ਲੈ ਕੇ
अपने आप को बचाऊं क्या मतलब हो रहा है?
अरे पीछे देख लो ना इसमें।
ਰਾਜਸਥਾਨ ਦੇ ਜੈਸਲਮੇਰ ਦੇ ਵਿੱਚ ਪਹੁੰਚ ਰਿਹਾ ਸੀ,
सर्वर लाइव ही नहीं है जा रहा।
वो देख।
ਤਾਂ ਜੈਸਲਮੇਰ ਦੇ ਵਿੱਚ ਇਸ ਨੂੰ ਤਬਾਹ ਕਰ ਦਿੱਤਾ ਗਿਆ, ਢੇਰ ਕਰ ਦਿੱਤਾ ਗਿਆ।
ਤਾਂ ਪਾਕਿਸਤਾਨ ਦੇ ਕਿਸੇ ਵੀ ਮਨਸੂਬੇ ਦੇ ਵਿੱਚ ਉਸ ਨੂੰ ਸਫਲ ਨਹੀਂ ਹੋਣ ਦਿੱਤਾ ਜਾ ਰਿਹਾ।
वो ये आ गया, आ गया।
ਅੱਤਵਾਦ ਦੀ ਧਰਤੀ ਜਿੱਥੇ ਭਾਰਤ ਦੇ ਵੱਲੋਂ ਐਕਸ਼ਨ ਲਿਆ ਤੇ ਹੁਣ ਬੁਖਲਾਇਆ ਹੋਇਆ ਪਾਕਿਸਤਾਨ ਇਹ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ।
इधर इधर देखो, उधर राइट में, राइट में। अरे पीछे देख लो ना इसमें।
ਤਾਂ ਇਹ ਫਿਰੋਜ਼ਪੁਰ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਧਮਾਕਿਆਂ ਦੀ ਆਵਾਜ਼ ਜਿਹੜੀ ਆ ਉਹ ਸੁਣਾਈ ਦਿੱਤੀ ਗਈ ਹੈ। ਤਾਂ ਫਿਰੋਜ਼ਪੁਰ ਪੰਜਾਬ ਦਾ ਸਰਹੱਦੀ ਖੇਤਰ, ਤਾਂ ਸਾਡੇ ਸਹਿਯੋਗੀ ਸਰਬਜੀਤ ਫੋਨ ਲਾਈਨ ਦੇ ਉੱਤੇ ਜੁੜੇ ਨੇ, ਵਧੇਰੇ ਜਾਣਕਾਰੀ ਲਵਾਂਗੇ। ਸਰਬਜੀਤ, ਕੀ ਸੂਰਤ-ਹਾਲ, ਇਹ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ, ਕੀ ਕੁਝ ਕਦਮ ਜਿਹੜੇ ਨੇ ਉਹ ਚੁੱਕੇ ਗਏ ਨੇ ਇਹਤਿਆਤਨ?
ਸਰਹੱਦੀ ਇਲਾਕੇ ਦੇ ਲੋਕਾਂ ਦੇ ਜਿਹੜੇ ਇਸ ਟਾਈਮ ਬਹੁਤ ਫੋਨ ਆ ਰਹੇ ਨੇ ਵੀ ਜੋ ਉਹਨਾਂ ਕਹਿ ਰਹੇ ਵੀ ਜਿਹੜੀ ਫਾਇਰਿੰਗ ਦੀ, ਧਮਾਕੇ ਦੀ ਜਿਹੜੀ ਆਵਾਜ਼ ਹੈ ਉਹ ਸੁਣੀ ਜਾ ਰਹੀ ਹੈ। ਪੂਰਾ ਜਿਹੜਾ ਸ਼ਹਿਰ ਫਿਰੋਜ਼ਪੁਰ ਹੈਗਾ ਵੀ ਉਹ ਪੂਰਾ ਬਲੈਕ ਆਊਟ ਜਿਹੜਾ ਉਹ ਕਰ ਦਿੱਤਾ ਗਿਆ, ਲਾਈਟ ਜਿਹੜੀ ਹੈ ਪੂਰੀਆਂ ਬੰਦ ਕਰ ਦਿੱਤੀ ਗਈਆਂ। ਹਾਲਾਤ ਜਿਹੜੇ ਆ ਸਰਹੱਦ ਤੇ ਨਾਜ਼ੁਕ ਬਣੇ ਹੋਏ ਨੇ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਫਾਇਰਿੰਗ ਜਿਹੜੀ ਹੋ ਰਹੀ ਹੈ ਵੀ ਲੋਕਾਂ ਨੇ ਦੱਸਿਆ ਵੀ ਫਾਇਰਿੰਗ ਹੋ ਰਹੀ ਹੈ, ਬੜੀਆਂ ਆਵਾਜ਼ਾਂ ਆ ਰਹੀਆਂ ਨੇ, ਕਈ ਤਸਵੀਰਾਂ ਵੀ ਲੋਕਾਂ ਨੇ ਭੇਜੀਆਂ ਨੇ, ਵੀਡੀਓ ਵੀ ਭੇਜੀਆਂ ਨੇ, ਲੇਕਿਨ ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਨਹੀਂ ਸੱਚਾਈ ਹੈ ਅਧਿਕਾਰਿਕ ਪੁਸ਼ਟੀ ਇਹਦੀ ਕੋਈ ਨਹੀਂ ਹੋਈ।
ਜੀ
ਲੇਕਿਨ ਹਾਲਾਤ ਜਿਵੇਂ ਦੇ ਬਣੇ ਹੋਏ ਨੇ ਉਸ ਤਰ੍ਹਾਂ ਲੱਗਦਾ ਵੀ ਜਿਹੜੀ ਪਾਕਿਸਤਾਨ ਤੋਂ ਜਿਹੜੀ ਆ ਉਹ ਭਾਰਤ ਦੇ ਜਿਹੜੇ ਆ ਜਵਾਨਾਂ ਦੇ ਵਿੱਚ ਜਿਹੜੀ ਫਾਇਰਿੰਗ ਜਿਹੜੀ ਹੁੰਦੀ ਉਹ ਜਿਹੜੀਆਂ ਆਵਾਜ਼ਾਂ ਜਿਹੜੀਆਂ ਉਹ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ ਵੀ ਕਾਫੀ ਜਿਹੜਾ ਹਾਲਾਤ ਜਿਹੜੇ ਤਣਾਅਪੂਰਨ ਹੈ, ਲੋਕ ਡਰੇ ਹੋਏ ਨੇ। ਤੇ ਚਰਚਾ ਇਹ
ਸਰਬਜੀਤ, ਕਿੰਨੀ ਦੇਰ ਤੱਕ ਇਹ ਧਮਾਕੇ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ ਗਈਆਂ?
ਦੇਖੋ, ਜੇ ਲੋਕਾਂ ਦੀ ਗੱਲ ਮੰਨੀਏ ਤੇ ਉਹਨਾਂ ਦਾ ਕਹਿਣਾ ਵੀ ਜੇ ਪਿਛਲੇ 20 ਤੋਂ 25 ਮਿੰਟ ਜਿਹੜੀ ਆ ਇਹ ਜਿਹੜੀਆਂ ਆਵਾਜ਼ਾਂ ਜਿਹੜੀਆਂ ਸੁਣਾਈ ਦਿੱਤੀਆਂ, ਜਿਹਦੇ ਵਿੱਚ ਜਿਹੜੀ ਆ ਫਾਇਰਿੰਗ ਹੁੰਦੀ ਹੈ ਜਿਹੜੀ ਆ ਉਹ ਗੱਲ ਉਹ ਦੱਸੀ ਜਾ ਰਹੀ ਆ।
ਜੀ
ਵੀ ਕਹਿ ਸਕਦੇ ਆ ਵੀ ਜਿਹੜਾ ਵੀ ਬਾਰਡਰ ਤੇ ਜਿਹੜੀ ਆ ਫਾਇਰਿੰਗ ਹੋ ਰਹੀ ਆ, ਜਿਸ ਕਰਕੇ ਇਹ ਇੱਕ ਕੈਂਟ ਇਲਾਕੇ ਦੇ ਵਿੱਚ ਉਹ ਸਾਇਰਨ ਵੀ ਵੱਜਿਆ, ਜੇ ਉਹ ਆਰਮੀ ਇਲਾਕਾ ਹੈਗਾ ਉੱਥੇ ਸਾਇਰਨ ਵੀ ਵੱਜਿਆ, ਤੇ ਉਸ ਤੋਂ ਬਾਅਦ ਜਿਹੜੀ ਆ ਪੂਰਾ ਜਿਹੜਾ ਸ਼ਹਿਰ ਹੀ ਜਿਹੜਾ ਉਹ ਬਲੈਕ ਆਊਟ ਜਿਹੜਾ ਉਹ ਕਰ ਦਿੱਤਾ ਗਿਆ ਤੇ ਇਸ ਟਾਈਮ ਜਿਹੜਾ ਪੂਰਾ ਫਿਰੋਜ਼ਪੁਰ ਹੀ ਆ ਉਹ ਹਨੇਰੇ ਵਿੱਚ ਡੁੱਬਿਆ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਜੀ।
ਜੀ ਸਰਬਜੀਤ, ਫਿਰੋਜ਼ਪੁਰ ਬਾਰਡਰ ਤੋਂ ਇਹ ਕਿੰਨੀ ਦੂਰੀ ਦੇ ਉੱਤੇ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਗਈ ਜਾਂ ਰੌਸ਼ਨੀ ਕਿੰਨੀ ਦੂਰ ਤੱਕ ਵਿਖਾਈ ਦਿੱਤੀ ਗਈ, ਕਿਹੜੇ ਖੇਤਰ ਦੇ ਵਿੱਚ ਵਿਖਾਈ ਦਿੱਤੀ ਗਈ?
ਜਿਹੜੇ ਲੋਕਾਂ ਦਾ ਫੋਨ ਆ ਰਿਹਾ, ਜੇ ਵੀਡੀਓ ਬਣਾ ਕੇ ਦੇ ਰਹੇ ਨੇ, ਉਹ ਜਿਹੜੇ ਬਾਰਡਰ ਦੇ ਬਿਲਕੁਲ ਸਰਹੱਦੀ ਇਲਾਕੇ ਦੇ ਮਤਲਬ ਕਿ 5 ਤੋਂ 7 ਜਾਂ ਵੱਧ ਤੋਂ ਵੱਧ 10 ਤੋਂ 12 ਕਿਲੋਮੀਟਰ ਦੀ ਰੇਂਜ ਦੇ ਵਿੱਚ ਜਿਹੜੇ ਲੋਕ ਹੈ ਉਹ ਰਹਿੰਦੇ ਆ, ਜਿਨ੍ਹਾਂ ਨੇ ਦੱਸਿਆ ਵੀ ਉੱਥੇ ਜਿਹੜੀਆਂ ਇਹੋ ਜਿਹੀਆਂ ਜਿਹੜੀਆਂ ਆਵਾਜ਼ਾਂ ਉਹ ਸੁਣਾਈ ਦੇ ਰਹੀਆਂ ਨੇ ਤੇ ਲੱਗਦਾ ਵੀ ਜਿਹੜੀਆਂ ਪਾਕਿਸਤਾਨ ਵੱਲੋਂ ਜਿਹੜੀਆਂ ਫਾਇਰਿੰਗ ਆ ਉਹ ਕੀਤੀ ਜਾ ਰਹੀ ਹੈ। ਭਾਵੇਂ ਭਾਰਤ ਦੇ ਜਿਹੜੇ ਜਵਾਨ ਹੈਗੇ ਉਹ ਵੀ ਮੂੰਹ ਤੋੜਵਾਂ ਜਵਾਬ ਜਿਹੜਾ ਪਾਕਿਸਤਾਨੀ ਫੌਜ ਨੂੰ ਦਿੰਦੇ ਹੋਏ ਸਾਫ਼ ਤੌਰ ਤੇ ਦਿਖਾਈ ਦੇ ਰਹੇ ਨੇ, ਲੇਕਿਨ ਲੋਕਾਂ ਦੇ ਵਿੱਚ ਇਸ ਟਾਈਮ ਪੂਰਾ ਡਰ ਜਿਹੜਾ ਉਹ ਦੇਖਣ ਨੂੰ ਮਿਲਦਾ ਪਿਆ। ਲੇਕਿਨ ਕਹਿ ਸਕਦੇ ਹਾਂ ਵੀ ਫਿਰੋਜ਼ਪੁਰ ਸਰਹੱਦ ਤੇ ਵੀ ਜਿਹੜੀ ਆ ਉਹ ਫਾਇਰਿੰਗ ਦੀਆਂ ਆਵਾਜ਼ਾਂ ਜਿਹੜੀਆਂ ਲੋਕਾਂ ਦੇ ਮੁਤਾਬਿਕ ਵੀ ਹੁੰਦੀਆਂ ਹੋਈ ਸਾਫ਼ ਤੌਰ ਤੇ ਸੁਣਾਈ ਦੇ ਰਹੀਆਂ ਜੀ।
ਜੀ ਸਰਬਜੀਤ, ਕਿਸੇ ਤਰੀਕੇ ਦੇ ਕੋਈ ਨੁਕਸਾਨ ਦੀ ਕੋਈ ਖਬਰ ਆਈ ਹੈ ਤੁਹਾਡੇ ਕੋਲ ਕਿ ਕੋਈ ਨੁਕਸਾਨ ਹੋਇਆ ਹੋਵੇ, ਅਜਿਹੀ ਕੋਈ ਖਬਰ?
ਅਜੇ ਤਾਂ ਮਤਲਬ ਕਿ ਹਨੇਰਾ ਇੰਨਾ ਛਾਇਆ ਹੋਇਆ, ਫਿਰੋਜ਼ਪੁਰ ਪੂਰਾ ਜਿਹੜਾ ਹਨੇਰੇ ਵਿੱਚ ਡੁੱਬਿਆ ਹੋਇਆ, ਅਜੇ ਤਾਂ ਕੋਈ ਵੀ ਨੁਕਸਾਨ ਦੀ ਜਿਹੜੀ ਖਬਰ ਆ ਉਹ ਸਾਹਮਣੇ ਨਹੀਂ ਆਈ। ਜਿਵੇਂ ਜਿਵੇਂ ਥੋੜਾ ਜਿਹਾ ਜਿਵੇਂ ਸਵੇਰ ਹੋਏਗੀ ਤੇ ਉਸ ਤੋਂ ਬਾਅਦ ਪਤਾ ਚੱਲੇਗਾ ਵੀ ਇਹਦਾ ਨੁਕਸਾਨ ਕਿੰਨਾ ਹੋਇਆ ਜਾਂ ਕਿੰਨਾ ਨਹੀਂ ਹੋਇਆ। ਇਸ ਤੋਂ ਬਾਅਦ ਹੀ ਜਿਹੜੀ ਆ ਜਾਣਕਾਰੀ ਜਿਹੜੀ ਆ ਉਹ ਆਪਾਂ ਦਰਸ਼ਕਾਂ ਨੂੰ ਜਿਹੜੀ ਆ ਉਹ ਦੇ ਸਕਾਂਗੇ ਜੀ।
ਬਲੈਕਆਊਟ ਤੋਂ ਇਲਾਵਾ ਹੋਰ ਕੀ ਇਹਤਿਆਤਨ ਜਿਹੜੇ ਨੇ ਸਰਬਜੀਤ ਉਹ ਕਦਮ ਚੁੱਕੇ ਗਏ ਨੇ ਜਦੋਂ ਧਮਾਕਿਆਂ ਦੀ ਆਵਾਜ਼ ਸੁਣਾਈ ਦਿੱਤੀ ਉਸ ਤੋਂ ਬਾਅਦ?
ਦੇਖੋ ਕਿ ਪ੍ਰਸ਼ਾਸਨ ਜਿਹੜਾ ਪੂਰਾ ਅਲਰਟ ਤੇ ਚੱਲਦਾ ਪਿਆ। ਪ੍ਰਸ਼ਾਸਨ ਦਾ ਕਹਿਣਾ ਵੀ ਜਦੋਂ ਵੀ ਇਹੋ ਜਿਹੇ ਹਾਲਾਤ ਬਣਨਗੇ ਉਦੋਂ ਸਾਇਰਨ ਵੱਜ ਜਾਣਗੇ ਤੇ ਜਾਂ ਮਤਲਬ ਲੋਕਾਂ ਨੂੰ ਦੱਸਿਆ ਜਾਏਗਾ ਵੀ ਕੋਈ ਐਕਟੀਵਿਟੀ ਜਿਹੜੀ ਆ ਉਹ ਹਵਾ ਦੇ ਵਿੱਚ ਜਿਹੜੀ ਆ ਹੁੰਦੀ ਹੋਈ ਦਿਖਾਈ ਦੇਵੇਗੀ। ਲੇਕਿਨ ਹਜੇ ਤੱਕ ਇਹੋ ਜਿਹੀ ਜਿਹੜੀ ਆ ਸ਼ਹਿਰ ਦੇ ਇਲਾਕੇ ਦੇ ਵਿੱਚ ਜਿਹੜੇ ਸਾਇਰਨ ਦੀ ਆਵਾਜ਼ ਸੁਣਾਈ ਨਹੀਂ ਦਿੱਤੀ। ਲੇਕਿਨ ਕੈਂਟ ਵਿੱਚ ਜਿਹੜਾ ਸਾਇਰਨ ਜਿਹੜਾ ਵੱਜਿਆ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਸਾਰਾ ਇਲਾਕਾ ਜਿਹੜਾ ਫਿਰੋਜ਼ਪੁਰ ਆ ਉਹ ਸਾਰਾ ਬਲੈਕ ਆਊਟ ਕਰ ਦਿੱਤਾ ਗਿਆ। ਪੂਰਾ ਹਨੇਰੇ ਵਿੱਚ ਜਿਹੜਾ ਫਿਰੋਜ਼ਪੁਰ ਆ ਉਹਨੂੰ ਧਕੇਲ ਦਿੱਤਾ ਗਿਆ। ਤੇ ਜਿਹੜੀ ਸੀਮਾ ਤੇ ਲੋਕਾਂ ਦੇ ਮੁਤਾਬਿਕ, ਕਿਉਂਕਿ ਲੋਕ ਜਿਹੜੇ ਵੀਡੀਓ ਵੀ ਜਿਹੜੇ ਭੇਜ ਰਹੇ ਆ ਵੀ ਉਹਨਾਂ ਦੇ ਮੁਤਾਬਿਕ ਜਿਹੜੀ ਆ ਵੀ ਸਰਹੱਦ ਦੇ ਉੱਤੇ ਫਾਇਰਿੰਗ ਜਿਹੜੀ ਹੋ ਰਹੀ ਆ, ਧਮਾਕੇ ਹੋ ਰਹੇ ਨੇ, ਲੇਕਿਨ ਹਜੇ ਤੱਕ ਕੋਈ ਵੀ ਪੁਖਤਾ ਜਾਣਕਾਰੀ ਜਿਹੜੀ ਆ ਉਹ ਸਾਹਮਣੇ ਨਹੀਂ ਆ ਰਹੀ।
ਸਰਬਜੀਤ, ਇੱਕ ਸਵਾਲ ਇਹ ਹੈ ਕਿਉਂਕਿ ਬਾਰਡਰ ਤੋਂ ਤੁਸੀਂ 10-15 ਕਿਲੋਮੀਟਰ ਦਾ ਦਾਇਰਾ ਦੱਸ ਰਹੇ ਹੋ, ਅੱਗੇ ਜਾ ਕੇ ਇਹ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ। ਫਿਰੋਜ਼ਪੁਰ ਕੈਂਟ ਤੋਂ ਕਿੰਨੇ ਏਰੀਏ ਦੇ ਵਿੱਚ ਜਾਂ ਕਿੰਨੀ ਦੂਰੀ ਦੇ ਉੱਤੇ ਧਮਾਕੇ ਦੀ ਆਵਾਜ਼ ਜਾਂ ਜਿਹੜੀ ਆਸਮਾਨ ਦੇ ਵਿੱਚ ਰੋਸ਼ਨੀ ਹੈ ਉਹ ਵਿਖਾਈ ਦਿੱਤੀ ਗਈ?
ਦੇਖੋ, ਕੈਂਟ ਦੀ ਗੱਲ ਕੀਤੀ ਜਾਵੇ ਤੇ ਕੈਂਟ ਤੋਂ ਜਿਹੜੀਆਂ ਇਹ ਆਵਾਜ਼ਾਂ ਸੁਣਾਈ ਜਿਹੜੀਆਂ ਉਹ ਨਹੀਂ ਦਿੱਤੀਆਂ। ਜਿਹੜੀਆਂ ਸਰਹੱਦ ਦੇ ਨਾਲ ਜਿਹੜੇ ਲੋਕ ਰਹਿੰਦੇ ਨੇ, ਜਿਹੜੇ ਥੋੜੀ ਜਿਹੜੇ ਮਤਲਬ ਕਹਿ ਸਕਦੇ ਹੋ ਕਿਲੋਮੀਟਰ ਦੀ ਰੇਂਜ ਦੇ ਵਿੱਚ ਜਿਹੜੇ ਲੋਕ ਰਹਿੰਦੇ ਆ, ਉਹਨਾਂ ਨੇ ਜਿਹੜੀਆਂ ਇਹ ਆਵਾਜ਼ਾਂ ਜ਼ਰੂਰ ਸੁਣੀਆਂ ਨੇ। ਉਹਨਾਂ ਦੇ ਆਵਾਜ਼ਾਂ ਤੋਂ ਪਤਾ ਲੱਗਿਆ ਵੀ ਸ਼ਾਇਦ ਜਿਹੜੀ ਸਰਹੱਦ ਤੇ ਫਿਰੋਜ਼ਪੁਰ ਦੇ ਵਿੱਚ ਵੀ ਜਿਹੜੀ ਆ ਉਹ ਫਾਇਰਿੰਗ ਜਿਹੜੀ ਹੋ ਰਹੀ ਆ, ਵੀ ਜੋ ਜਿਸ ਕਰਕੇ ਲੋਕਾਂ ਦਾ ਕਹਿਣਾ ਵੀ ਇਸ ਟਾਈਮ ਜਿਹੜਾ ਡਰ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਜ਼ਿਆਦਾਤਰ ਜਿਹੜੇ ਸਰਹੱਦੀ ਇਲਾਕੇ ਦੇ ਲੋਕ ਆ ਵੀ ਉਹ ਜਿਹੜੇ ਆਪਣੇ ਘਰ ਛੱਡ ਕੇ ਤੇ ਦੂਜੀਆਂ ਜਗ੍ਹਾ ਤੇ ਵੀ ਜਾ ਚੁੱਕੇ ਸੀਗੇ। ਹੁਣ ਕੋਈ ਇੱਕ ਇੱਕ ਪਰਿਵਾਰ ਦਾ ਜੀ ਹੈ ਜਿਹੜਾ ਉਹ ਘਰਾਂ ਵਿੱਚ ਰਹਿ ਰਿਹਾ ਤੇ ਜਿੱਥੋਂ ਇਹ ਜਿਹੜੀਆਂ ਖਬਰਾਂ ਛਲਕ ਕੇ ਜਿਹੜੀਆਂ ਬਾਹਰ ਆ ਰਹੀਆਂ ਨੇ, ਲੇਕਿਨ ਇਹਦੀ ਖਬਰਾਂ ਦੀ ਕੋਈ ਵੀ ਅਧਿਕਾਰਿਕ ਪੁਸ਼ਟੀ ਨਹੀਂ ਹੋਈ ਤੇ ਇਹਦੇ ਪੂਰਾ ਜਿਹੜਾ ਹਨੇਰਾ ਛਾਇਆ ਹੋਇਆ। ਜਿਵੇਂ ਜਿਵੇਂ ਸਵੇਰ ਹੋਏਗੀ ਪਤਾ ਚੱਲੇਗਾ ਵੀ ਆਖਿਰ ਕਿੰਨੀ ਕੁ ਫਾਇਰਿੰਗ ਹੋਈ ਆ, ਕਿੰਨੀ ਕੀ ਨੁਕਸਾਨ ਹੋਇਆ ਜਾਂ ਨਹੀਂ ਹੋਇਆ, ਜਾਂ ਉਸ ਤੋਂ ਬਾਅਦ ਜਿਹੜੇ ਆ ਉਹ ਕਿਸ ਤਰ੍ਹਾਂ ਦੇ ਐਕਸ਼ਨ ਜਿਹੜੇ ਪ੍ਰਸ਼ਾਸਨ ਵੱਲੋਂ ਲਿੱਤੇ ਜਾਂਦੇ ਆ, ਇਹ ਦੇਖਣਾ ਹਜੇ ਜਿਹੜਾ ਉਹ ਬਾਕੀ ਹੋਵੇਗਾ।
ਸਰਬਜੀਤ, ਜਿਹੜੇ ਬਾਰਡਰ ਦੇ ਬਿਲਕੁਲ ਨਜ਼ਦੀਕ ਵਾਲੇ ਪਿੰਡ ਨੇ ਉੱਥੇ ਕੀ ਫਿਲਹਾਲ ਦਾ ਜਿਹੜਾ ਮਾਹੌਲ ਹੈ, ਕਿਸ ਤਰੀਕੇ ਦੀ ਕੋਈ ਜਾਣਕਾਰੀ ਸਾਹਮਣੇ ਆਈ ਹੈ?
ਜੀ
ਇਹਤਿਆਤਨ ਸਵੇਰ ਤੋਂ ਕੋਈ ਪਹਿਲਾਂ ਦੇ ਜਿਹੜੇ ਪ੍ਰਬੰਧ ਨੇ ਉਹ ਕੀਤੇ ਗਏ ਹੋਣ ਜਾਂ ਲੋਕਾਂ ਨੂੰ ਘਰ ਖਾਲੀ ਕਰਨ ਦੇ ਲਈ ਕੋਈ ਅਜਿਹਾ ਕੋਈ ਹੁਕਮ ਦਿੱਤਾ ਗਿਆ ਹੋਵੇ?
ਦੇਖੋ, ਦੇਰ ਸ਼ਾਮ ਤੱਕ ਪ੍ਰਸ਼ਾਸਨ ਵੱਲੋਂ ਕੋਈ ਵੀ ਇਹੋ ਜਿਹਾ ਆਦੇਸ਼ ਜਿਹੜਾ ਉਹ ਜਾਰੀ ਨਹੀਂ ਕੀਤਾ ਗਿਆ ਸੀਗਾ ਵੀ ਜਿਹੜੇ ਲੋਕਾਂ ਨੂੰ ਕਿਹਾ ਗਿਆ ਹੋਵੇ ਵੀ ਆਪਣੇ ਘਰ ਉੱਥੋਂ ਛੱਡ ਕੇ ਜਿਹੜਾ ਦੂਜੀ ਜਗ੍ਹਾ ਤੇ ਚਲੇ ਜਾਓ। ਲੇਕਿਨ ਲੋਕ ਆਪ ਜਿਹੜਾ ਵੀ ਇਹ ਫੈਸਲਾ ਲੈ ਰਹੇ ਸੀਗੇ ਵੀ ਆਪਣੇ ਘਰ ਜਿਹੜੇ ਛੱਡ ਕੇ ਦੂਜੀ ਜਗ੍ਹਾ ਤੇ ਉਹ ਜਾਂਦੇ ਹੋਏ ਸਾਫ਼ ਤੌਰ ਤੇ ਦਿਖਾਈ ਦਿੱਤੇ, ਕਿਉਂਕਿ ਲੋਕਾਂ ਦਾ ਕਹਿਣਾ ਸੀ ਮਾਹੌਲ ਤਣਾਅਪੂਰਨ ਤਰ੍ਹਾਂ ਤੇ ਬਣਿਆ ਹੋਇਆ, ਡਰ ਦਾ ਮਾਹੌਲ ਬਣਿਆ ਹੋਇਆ, ਜਿਸ ਕਰਕੇ ਅਸੀਂ ਆਪਣਾ ਜ਼ਰੂਰੀ ਸਮਾਨ ਹੈ, ਇੱਥੇ ਬੱਚੇ ਆ, ਉਹਨਾਂ ਨੂੰ ਅਸੀਂ ਦੂਜੀਆਂ ਜਗ੍ਹਾ ਤੇ ਜਿਹੜਾ ਉਹ ਸ਼ਿਫਟ ਕਰਨ ਵਾਸਤੇ ਮਜਬੂਰ ਆ ਤੇ ਲੋਕ ਜਿਹੜੇ ਆ ਉੱਥੋਂ ਲੈ ਜਾਂਦੇ ਵੀ ਤੇ ਨਿਕਲਦੇ ਵੀ ਸਾਫ਼ ਤੌਰ ਤੇ ਦਿਖਾਈ ਦਿੱਤੇ।
ਜੀ ਜੀ ਜੀ
ਲੇਕਿਨ ਪ੍ਰਸ਼ਾਸਨ ਦਾ ਤਾਂ ਲਾਸਟ ਸ਼ਾਮ ਤੱਕ ਤਾਂ ਇਹੋ ਕਹਿਣਾ ਸੀਗਾ ਵੀ ਕਿਸੇ ਤਰ੍ਹਾਂ ਦੀ ਕੋਈ ਪੈਨਿਕ ਕਰਨ ਦੀ ਲੋੜ ਨਹੀਂ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਵੀ ਸਭ ਕੁਝ ਠੀਕ ਹੈ, ਜੇ ਕੋਈ ਇਹੋ ਜਿਹੀ ਹਾਲਾਤ ਬਣਦੇ ਆ ਤੇ ਤੁਹਾਨੂੰ ਜਿਹੜਾ ਅਵੇਅਰ ਕੀਤਾ ਜਾਏਗਾ, ਤੁਹਾਨੂੰ ਦੱਸਿਆ ਜਾਏਗਾ।
ਜੀ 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 ਜੀ।
ਲੇਕਿਨ ਇੱਕਦਮ ਜਿਹੜੀ ਆ ਪਾਕਿਸਤਾਨ ਵੱਲੋਂ ਜਿਹੜੀਆਂ ਕਈ ਜਿਹੜੇ ਮੋਰਚੇ ਖੋਲ ਦਿੱਤੇ ਗਏ ਨੇ।
ਸਰਬਜੀਤ, ਤੁਸੀਂ ਸਾਡੇ ਨਾਲ ਬਣੇ ਰਹੋ। ਤਾਂ ਅੰਮ੍ਰਿਤਸਰ ਤੋਂ ਵੀ ਇਹ ਖਬਰ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ, ਪਿੰਡ ਰਡਾਲਾ ਵਿਖੇ ਹਮਲਾ ਹੋਇਆ। ਜੀ ਹਾਂ, ਅੰਮ੍ਰਿਤਸਰ ਦਾ ਪਿੰਡ ਰਡਾਲਾ, ਸਰਹੱਦੀ ਖੇਤਰ ਦਾ ਇਹ ਪਿੰਡ ਜਿੱਥੇ ਹਮਲਾ ਹੋਣ ਦੀ ਖਬਰ ਸਾਹਮਣੇ ਆਈ ਹੈ। ਤਾਂ ਅੰਮ੍ਰਿਤਸਰ ਦੇ ਪਿੰਡ ਰਡਾਲਾ ਵਿਖੇ ਹਮਲਾ ਹੋਇਆ, ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਦਾ ਸਰਹੱਦੀ ਜ਼ਿਲ੍ਹਾ ਤੇ ਸਰਹੱਦੀ ਜ਼ਿਲ੍ਹੇ ਦਾ ਸਰਹੱਦੀ ਪਿੰਡ ਰਡਾਲਾ ਜਿੱਥੇ ਹਮਲਾ ਹੋਣ ਦੀ ਖਬਰ ਸਾਹਮਣੇ ਆਈ ਹੈ। ਏਅਰਪੋਰਟ ਦੇ ਨੇੜੇ ਸਥਿਤ ਹੈ ਇਹ ਪਿੰਡ ਰਡਾਲਾ ਜਿੱਥੇ ਹਮਲਾ ਹੋਣ ਦੀ ਇਹ ਖਬਰ ਸਾਹਮਣੇ ਆਈ ਹੈ। ਅੰਮ੍ਰਿਤਸਰ ਦਾ ਪਿੰਡ ਰਡਾਲਾ ਜਿੱਥੇ ਹਮਲਾ ਹੋਇਆ ਹੈ, ਤਾਂ ਇਹਤਿਆਤਨ ਪਹਿਲਾਂ ਹੀ ਬਲੈਕਆਊਟ ਕਰ ਦਿੱਤਾ ਗਿਆ ਸੀ।
ਤਾਂ ਏਅਰਪੋਰਟ ਦੇ ਨੇੜੇ ਸਥਿਤ ਹੈ ਪਿੰਡ ਰਡਾਲਾ। ਹਾਲਾਂਕਿ ਏਅਰਪੋਰਟ ਨੂੰ ਪਹਿਲਾਂ ਹੀ ਬੰਦ ਕਰ ਦਿੱਤਾ ਗਿਆ ਹੈ, ਉਡਾਣਾ ਇੱਥੇ ਬੰਦ ਨੇ। ਅੰਮ੍ਰਿਤਸਰ ਦੇ ਪਿੰਡ ਰਡਾਲਾ ਵਿਖੇ ਇਹ ਹਮਲਾ ਹੋਣ ਦੀ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਹੈ। ਸਾਡੇ ਨਾਲ ਸਾਡੇ ਸਹਿਯੋਗੀ ਮਨਿੰਦਰ ਸਿੰਘ ਮੋਂਗਾ ਫੋਨ ਲਾਈਨ ਦੇ ਉੱਤੇ ਜੁੜੇ ਨੇ। ਤਾਂ ਮਨਿੰਦਰ, ਪਿੰਡ ਰਡਾਲਾ ਵਿਖੇ ਹਮਲਾ ਹੋਣ ਦੀ ਖਬਰ ਸਾਹਮਣੇ ਆਈ ਹੈ, ਕੀ ਅਪਡੇਟ ਹੈ?
ਆ ਬਿਲਕੁਲ, ਜਿਉਂ ਹੀ ਬਲੈਕਆਊਟ ਦਾ ਆਦੇਸ਼ ਦਿੱਤਾ ਗਿਆ, ਸ਼ਹਿਰ ਦੀ ਲਾਈਟ ਬੰਦ ਕੀਤੀ ਗਈ ਤੇ ਚੰਦ ਪਲਾਂ ਬਾਅਦ ਇਹ ਖਬਰ ਆਈ ਕਿ ਏਅਰਪੋਰਟ ਦੇ ਬਿਲਕੁਲ ਨੇੜਲਾ ਪਿੰਡ ਰਡਾਲਾ ਉੱਥੇ ਧਮਾਕੇ ਦੀ ਖਬਰ ਆਈ ਹੈ ਔਰ ਉਸ ਤੋਂ ਬਾਅਦ ਪੁਲਿਸ ਵੱਲੋਂ ਪੂਰੇ ਇਲਾਕੇ ਦੀ ਛਾਣਬੀਨ ਕੀਤੀ ਜਾ ਰਹੀ ਹੈ।
ਜੀ
ਸ਼ੰਕਾ ਇਹ ਜ਼ਾਹਰ ਕੀਤੀ ਜਾ ਰਹੀ ਹੈ ਕਿ ਡਰੋਨ ਦੇ ਰਾਹੀਂ ਕੋਈ ਰਾਕੇਟ ਸਿੱਟਿਆ ਗਿਆ ਜਾਂ ਬੰਬ ਸਿੱਟਿਆ ਗਿਆ, ਜਿਸ ਦਾ ਧਮਾਕਾ, ਹਾਲਾਂਕਿ ਇਸ ਦੇ ਨਾਲ ਉਸ ਇਲਾਕੇ ਦੇ ਵਿੱਚ ਅਸਰ ਕੀ ਪਿਆ ਹੈ, ਕਿਸ ਤਰ੍ਹਾਂ ਕਿਸ ਹੱਦ ਤੱਕ ਨੁਕਸਾਨ ਹੋਇਆ ਹੈ, ਇਸ ਬਾਰੇ ਹਲੇ ਕੋਈ ਜਾਣਕਾਰੀ ਨਹੀਂ, ਪਰ ਅਸੀਂ ਜਲਦ ਹੀ ਉਸ ਪਿੰਡ ਵਿੱਚ ਪਹੁੰਚ ਕੇ ਇਹ ਹਾਲਾਤ ਦਾ ਜਾਇਜ਼ਾ ਲੈ ਕੇ ਆਪਣੇ ਦਰਸ਼ਕਾਂ ਦੇ ਨਾਲ ਜਿਹੜੀ ਮੁਕੰਮਲ ਜਾਣਕਾਰੀ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਫਿਲਹਾਲ ਹੁਣ ਤੱਕ ਦਾ ਅਪਡੇਟ ਇਹੀ ਹੈ ਕਿ ਜੋ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ, ਪਿੰਡ ਰਡਾਲਾ ਵਿਖੇ ਹਮਲੇ ਦੀ ਖਬਰ ਹੈ। ਹਾਲਾਂਕਿ ਅਧਿਕਾਰਕ ਤੌਰ ਤੇ ਇਸ ਦੀ ਕੋਈ ਜਾਣਕਾਰੀ ਪ੍ਰਸ਼ਾਸਨ ਵੱਲੋਂ ਜਾਂ ਪੁਲਿਸ ਅਧਿਕਾਰੀਆਂ ਵੱਲੋਂ ਸਾਂਝੀ ਨਹੀਂ ਕੀਤੀ ਗਈ, ਪਰ ਫਿਲਹਾਲ ਸਾਨੂੰ ਆਪਣੇ ਸੂਤਰਾਂ ਤੋਂ ਇਹ ਜਾਣਕਾਰੀ ਮਿਲੀ ਹੈ ਕਿ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਕੌਮਾਂਤਰੀ ਹਵਾਈ ਅੱਡੇ ਦੇ ਨੇੜਲੇ ਪਿੰਡ ਰਡਾਲਾ ਵਿਖੇ ਹਮਲੇ ਦੀ ਖਬਰ ਹੈ। ਜੀ ਅਮਨ।
ਜੀ ਮਨਿੰਦਰ, ਇਹ ਪਿੰਡ ਰਡਾਲਾ ਏਅਰਪੋਰਟ ਦੇ ਨਜ਼ਦੀਕ ਹੈ। ਅਜਿਹਾ ਤਾਂ ਨਹੀਂ ਕਿ ਏਅਰਪੋਰਟ ਦੇ ਉੱਤੇ ਹਮਲਾ ਕਰਨ ਦੀ ਫਰਾਕ ਦੀ ਵਿੱਚ ਸੀ ਪਾਕਿਸਤਾਨ? ਕਿਉਂਕਿ ਖਾਸ ਤੌਰ ਦੇ ਉੱਤੇ ਏਅਰ ਬੇਸ, ਕੈਂਟ ਖੇਤਰ, ਏਅਰਪੋਰਟ ਖੇਤਰ, ਇਹਨਾਂ ਜਗ੍ਹਾਵਾਂ ਦੇ ਉੱਤੇ ਪੂਰੇ ਤਰੀਕੇ ਦੇ ਨਾਲ ਜਿਹੜੀ ਸੁਰੱਖਿਆ ਫੋਰਸਿਸ ਅਲਰਟ।